ਕਿੱਥੋਂ ਕੁ ਤੱਕ ਸ਼ੁਰੂ ਹੋ ਜਾਂਦੇ ਨੇ? ਤੇ ਕਈ ਵਾਰੀ ਤਾਂ ਬੰਦਾ ਅਸਮਾਨ ਨੂੰ ਹੀ ਹੱਥ ਲਾਉਂਦਾ ਵੀ ਯਾਰ ਇਹ ਤਾਂ ਇੰਨੇ ਹਜ਼ਾਰ ਦਾ ਸੂਟ ਆ ਜਾਂ ਇਹ ਇੰਨੇ ਹਜ਼ਾਰ ਚ ਜਾਂ ਇੰਨੇ ਲੱਖ ਚ ਬਣਨਾ।
ਪੰਜਾਬੀਆਂ ਦੀ ਕਹਾਵਤ ਤੇ ਜਿੰਨਾ ਗੁੜ ਓਨਾ ਹੀ ਮਿੱਠਾ। ਜੇ ਸਾਡੇ ਕੋਲ ਹੁਣ, ਮੈਂ ਇੱਕ ਵਾਰੀ ਹੱਸ ਕੇ ਕਹਿ ਤਾ ਕਿਸੇ ਨੂੰ, ਮੈਂ ਕਿਹਾ ਵੀ ਯਾਰ ਫੋਟੋ ਵਿਰਾਟ ਕੋਹਲੀ ਦੀ ਲੈ ਆਉਂਦੇ ਆ ਤੇ ਬਾਅਦ 'ਚ ਤੁਹਾਨੂੰ ਦਸ ਹਜ਼ਾਰ ਦੀ ਇਨਵੈਸਟਮੈਂਟ ਮਹਿੰਗੀ ਲੱਗਦੀ ਆ। ਜਿਹੜੀ ਸ਼ਰਟ ਸਾਡੇ ਕੋਲ ਸੀ ਕੇ ਦੋ ਹਜ਼ਾਰ ਜਾਂ ਅਠਾਰਾਂ ਸੌ ਦੀ ਬਣਦੀ ਆ, ਉਹ ਨਾਰਮਲੀ ਵੱਡੇ ਸਟੋਰਾਂ ਦੇ ਵਿੱਚ ਉਹੀ ਕੱਪੜਾ, ਸੇਮ ਕੱਪੜਾ, ਇਹਨੂੰ ਕਹਿ ਦਿੰਦੇ ਆ
ਪੋਲੋ ਦਾ ਪੋਲੋ ਦਾ ਬ੍ਰਾਂਡ ਆ ਸ਼ਾਇਦ।
ਉਹਨੂੰ ਦਾ ਜਾਂ ਟੋਮੀ ਹਿਲਫਿਗਰ ਦੇ ਵਿੱਚ ਇਹ ਕੱਪੜਾ ਯੂਜ਼ ਹੁੰਦਾ।
ਅਣਥੱਕ ਮਿਹਨਤ ਦੇ ਨਾਲ ਤੁਸੀਂ ਕੋਈ ਵੀ ਮੁਕਾਮ ਹਾਸਲ ਕਰ ਸਕਦੇ ਹੋ। ਅੱਜ ਜਿਨ੍ਹਾਂ ਦੋ ਭਰਾਵਾਂ ਦੀ ਕਹਾਣੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹਨਾਂ ਨੇ ਕਿਸੇ ਸਮੇਂ ਦੁਕਾਨਾਂ ਦੇ ਉੱਪਰ ਲੱਗ ਕੇ ਕੰਮ ਸਿੱਖਿਆ ਸੀਗਾ ਤੇ ਅੱਜ ਦੁਨੀਆ ਭਰ ਦੇ ਵਿੱਚ ਇਹਨਾਂ ਦੇ ਸ਼ੋਅਰੂਮ ਹੈਗੇ ਆ। ਇੱਕ ਕੈਨੇਡਾ ਦੇ ਵਿੱਚ ਆ, ਇੱਕ ਯੂਰਪ ਦੇ ਵਿੱਚ ਆ।
ਪੰਦਰਾਂ ਸਾਲ ਜੌਬ ਕੀਤੀ ਆ ਲਗਾਤਾਰ ਇੱਕੋ ਸਟੋਰ ਦੇ ਉੱਤੇ, ਤੇ ਦੋ ਹਜ਼ਾਰ ਉੱਨੀ ਦੇ ਵਿੱਚ ਅਸੀਂ ਆਪਣਾ ਸ਼ੁਰੂ ਕੀਤਾ ਕਰੋਨਾ ਕਾਲ ਤੋਂ ਬਾਅਦ ਦੋ ਹਜ਼ਾਰ ਵੀਹ ਦੇ ਵਿੱਚ।
AMMY Virk ਬਾਈ ਵੀ ਆਏ ਸੀ।
ਹਾਂਜੀ ਹਾਂਜੀ, ਉਹਨਾਂ ਦੀ ਮੂਵੀ ਆਈ ਸੀ ਭਾਜੀ ਸਰਵਾਲਾ ਜੀ, ਤੇ ਸਾਡੇ ਬੜੇ ਪਿਆਰ ਦਾ ਭਰਾ ਆ ਸਾਡੇ। ਇੱਕ ਪ੍ਰਿੰਟ ਸ਼ਰਟ ਪਾਈ ਸੀ ਅਸੀਂ ਇੱਕ, ਤੇ ਉਹਨਾਂ ਨੇ ਇਹ ਕਹਿ ਦਿੱਤਾ, ਐਮੀ ਭਾਈ ਨੇ ਕਿਹਾ ਸੀ, ਕਹਿੰਦੇ ਵੀ ਆਹ ਪ੍ਰਿੰਟ ਬੜਾ ਸੋਹਣਾ, ਮੈਨੂੰ ਬਣਾ ਕੇ ਦਿਓ ਇੱਕ। ਇਹ ਤਾਂ
ਮਤਲਬ ਉਹ ਪਸੰਦ ਕਰ ਗਏ। ਮਤਲਬ ਇਹ ਕਹਿ ਦਈਏ ਨਾ ਫਿਰ AMMY Virk ਇੱਥੋਂ ਸਵਾਉਂਦਾ ਕੱਪੜੇ।
ਕਹਿ ਸਕਦੇ ਕਹਿ ਸਕਦੇ ਮਹਾਰਾਜ ਦੀ ਕਿਰਪਾ ਹੀ ਸਵਾਉਣਗੇ ਜ਼ਰੂਰ। ਕੁਛ ਕਿਸੇ ਮੰਤਰੀ ਨੇ ਪਾਈ, ਸਾਨੂੰ ਫੋਟੋ ਹੀ ਆਉਣੀ ਆ। ਸਾਨੂੰ ਇਹ ਹੁੰਦਾ ਕਿ ਸਾਨੂੰ ਜੇ ਕਿਸੇ ਨੇ ਪਾਈ ਹੈ ਕਿ ਉਹਦੀ ਫੋਟੋ ਆਈ ਨਹੀਂ ਕਿ ਆਹ ਚੀਜ਼ ਬਣ ਜੂਗੀ, ਅਸੀਂ ਕਹਿਣਾ ਬਣ ਜੂਗੀ।
ਲਗਭਗ ਮੈਂ ਸੱਤ ਅੱਠ ਸਾਲ ਤੋਂ ਉੱਥੇ ਸਵਾ ਰਿਹਾ ਜੀ ਰੈਗੂਲਰ, ਨਾਪ ਦਾ ਹੁੰਦਾ ਆ। ਮਤਲਬ ਸਾਨੂੰ ਇਹ ਹੈ ਕਿ ਇੱਕ ਵਾਰ ਫਿਟਿੰਗ, ਮਤਲਬ ਇਹ ਨਹੀਂ ਹੈ ਕਿ ਦੂਜੀ ਵਾਰ ਸਾਨੂੰ ਪਾਉਣ ਦੀ ਲੋੜ ਆ, ਮਤਲਬ ਇੱਕ ਵਾਰ ਫਿਟਿੰਗ ਦੇ ਵਿੱਚ ਵਧੀਆ ਕੰਮ ਦੇ ਦਿੰਦੇ ਆ।
ਕੀ ਦੁਕਾਨਾਂ ਤੇ ਲੱਗੇ ਰਹੇ, ਹੁਣ ਜਿਵੇਂ ਚਾਰ ਸਟੋਰ ਆਪਣੇ ਬਣ ਗਏ ਨੇ ਉਹ ਵੀ ਟੌਪ ਦੇ, ਤੇ ਫਿਰ ਮਾਣ ਜਿਹਾ ਮਹਿਸੂਸ ਹੁੰਦਾ ਵੀ ਮਿਹਨਤ ਕੀਤੀ ਰੰਗ ਲਿਆਏ।
ਹਾਂਜੀ, ਸਵੇਰੇ ਉੱਠ ਕੇ ਕੰਮ ਜਦੋਂ ਕਰਨਾ ਹੋਵੇ ਨਾ ਤੁਸੀਂ ਰੋਜ਼, ਤੁਹਾਡੇ ਕੋਲ ਇੱਕ ਜ਼ਿੰਮੇਵਾਰੀ ਆ, ਉਹਨੂੰ ਮੇਨਟੇਨ ਕਰਨਾ ਪੈਂਦਾ।
ਅੱਛਾ।
ਜਦੋਂ ਤੁਸੀਂ ਲਗਾਤਾਰ ਮੇਨਟੇਨ ਕਰਦੇ ਆ ਫਿਰ ਤੁਹਾਡਾ ਕੰਮ ਆਪੇ ਨਿਖਰੀ ਜਾਂਦਾ ਕਿ ਤੁਸੀਂ ਰੋਜ਼ ਗਲਤੀਆਂ ਵੀ ਹੁੰਦੀਆਂ ਆ, ਗਲਤ ਸੂਟ ਵੀ ਬਣਦੇ ਆ, ਡਿਜ਼ਾਈਨ ਵੀ ਗਲਤ ਹੁੰਦੇ ਆ। ਇੱਥੇ ਹੁਣ ਸਟੂਡੀਓ ਉੱਧਰ ਵੀ ਅਸੀਂ ਰੈਡੀ ਕੀਤਾ ਆ, ਇੱਥੇ ਪ੍ਰੋਪਰ ਜੇ ਕਿਸੇ ਨੇ ਤਿਆਰ ਹੋਣਾ ਨਾ ਤੇ ਉਹ ਇੱਥੋਂ ਤਿਆਰ ਹੋ ਕੇ ਆਪਣੇ ਵਿਆਹ 'ਤੇ ਜਾ ਸਕਦਾ, ਇੱਥੋਂ ਤੱਕ ਫੈਸਿਲਿਟੀ ਦੇ ਦਿੱਤੀ ਹੈ। ਜੇ ਲੇਡੀ ਲਹਿੰਗਾ ਪਾਊਗੀ ਤੇ ਬੰਦ ਗਲਾ ਜੋਧਪੁਰੀ ਸੂਟ ਪਾਉਣਾ ਪੈਣਾ।
ਆਪਾਂ ਨੂੰ ਪਤਾ ਹੀ ਨਹੀਂ ਇਹ ਚੀਜ਼।
ਜੇ ਉਹ ਜੋ ਕਿਸੇ ਰਿਕੁਆਇਰਮੈਂਟ ਹੈ, ਪ੍ਰਾਈਸਿਸ ਮੈਂ ਤੁਹਾਨੂੰ ਸਹੀ ਦੱਸਾਂ ਤੇ ਸੱਤ ਹਜ਼ਾਰ ਤੋਂ ਕੋਟ ਪੈਂਟ ਸ਼ੁਰੂ ਹੋ ਜਾਂਦਾ ਸੀ ਕੇ ਸੀ ਕੇ ਜੇ ਵਧੀਆ ਸੂਟਿੰਗ 'ਚ।
ਸੱਤ ਹਜ਼ਾਰ ਤੋਂ ਹੋ ਜਾਂਦਾ।
ਪਰ ਜੇ pant two piece two piece ਜੇ ਪੈਂਟ ਵਾਲੇ ਕੱਪੜੇ 'ਚ ਬਣਾਉਂਦੇ ਆ ਭਾਵੇਂ ਚਾਰ ਪੰਜ ਹਜ਼ਾਰ ਦਾ ਬਣਾ ਲਓ, ਪਰ ਉਹ ਅਸੀਂ ਕੱਪੜਾ ਯੂਜ਼ ਨਹੀਂ ਕਰਦੇ।
ਤੇ ਟੂ piece ਜਿਹੜਾ ਹੁੰਦਾ,
ਹੁਣ ਜਿਹੜਾ ਵੀ ਕਸਟਮਰ ਨੂੰ ਪਸੰਦ ਆਇਆ, ਉਹਦੇ ਉੱਤੇ ਅਸੀਂ ਉਹਦੀ ਮਨਪਸੰਦ ਦੇ ਰੰਗ ਦੀ ਮਾਲਾ ਜਾਂ ਲਟਾਂ ਜਿਹੜੀਆਂ ਸਾਈਡ ਵਾਲੀਆਂ ਲਵਾ ਦੇਣੀਆਂ। ਇੱਕ ਵਿਆਹ ਦੀਆਂ ਫੋਟੋਆਂ ਜਿਹੜੀਆਂ ਸਾਰੀ ਉਮਰ ਤੁਹਾਡੇ ਘਰੇ ਵੱਡੀਆਂ ਕਰਕੇ ਲੱਗ ਜਾਣੀਆਂ, ਪਰ ਤੁਸੀਂ ਬਾਅਦ ਚੋਂ ਇਹ ਸੋਚੋ ਕਿ ਯਾਰ ਮੈਂ ਥੋੜ੍ਹਾ ਫਿੱਕਾ ਰਹਿ ਗਿਆ।
ਅਣਥੱਕ ਮਿਹਨਤ ਦੇ ਨਾਲ ਤੁਸੀਂ ਕੋਈ ਵੀ ਮੁਕਾਮ ਹਾਸਲ ਕਰ ਸਕਦੇ ਹੋ। ਅੱਜ ਜਿਨ੍ਹਾਂ ਦੋ ਭਰਾਵਾਂ ਦੀ ਕਹਾਣੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹਨਾਂ ਨੇ ਕਿਸੇ ਸਮੇਂ ਦੁਕਾਨਾਂ ਦੇ ਉੱਪਰ ਲੱਗ ਕੇ ਕੰਮ ਸਿੱਖਿਆ ਸੀਗਾ ਤੇ ਅੱਜ ਦੁਨੀਆ ਭਰ ਦੇ ਵਿੱਚ ਇਹਨਾਂ ਦੇ ਸ਼ੋਅਰੂਮ ਹੈਗੇ ਆ। ਇੱਕ ਕੈਨੇਡਾ ਦੇ ਵਿੱਚ ਆ, ਇੱਕ ਯੂਰਪ ਦੇ ਵਿੱਚ ਆ, ਇੱਕ ਜਲੰਧਰ ਅਤੇ ਹੁਣ ਨਵਾਂ ਖੁੱਲ੍ਹ ਚੁੱਕਾ ਆ ਹੁਸ਼ਿਆਰਪੁਰ ਦੇ ਵਿੱਚ। ਨਿਰਮਾਣ ਸਟੂਡੀਓ ਨਾਮ ਦਾ ਇਹ ਜਿਹੜਾ ਸ਼ੋਅਰੂਮ ਖੋਲ੍ਹਿਆ ਗਿਆ, ਜਿਹਦੇ ਵਿੱਚ ਬੰਦਿਆਂ ਦੇ ਕੋਟ ਪੈਂਟ, ਜਿਹਦੇ ਵਿੱਚ ਕੁੜਤੇ ਪਜਾਮੇ, ਜਿਹਦੇ ਵਿੱਚ ਵਿਆਹ ਸ਼ਾਦੀ ਦੇ ਜਿਹੜੇ ਪ੍ਰੋਗਰਾਮ ਦੇ ਉੱਤੇ ਅਸੀਂ ਪਾਉਂਦੇ ਆ ਜਿਹੜੇ ਉਹ ਉਹ ਜਿਹੜੇ ਕੋਟ ਪੈਂਟ ਨੇ ਜਾਂ ਫਿਰ ਉਹ ਕਹਿ ਲਓ ਵੀ ਸ਼ੇਰਵਾਨੀਆਂ, ਉਹ ਸਾਰੀਆਂ ਇੱਥੇ ਤਿਆਰ ਕਰਕੇ ਦਿੰਦੇ ਆ। ਤੇ ਇਹਨਾਂ ਦੋ ਭਰਾਵਾਂ ਦੀ ਮਿਹਨਤ ਦੀ ਕਹਾਣੀ ਅੱਜ ਤੁਹਾਨੂੰ ਸੁਣਾਉਂਦੇ ਆ ਵੀ ਕਿੱਥੋਂ ਸ਼ੁਰੂ ਕੀਤਾ ਕੰਮ ਤੇ ਅੱਜ ਜਿਵੇਂ ਇੱਕ ਯੂਰਪ ਦੇ ਵਿੱਚ ਸ਼ੋਅਰੂਮ ਆ, ਇੱਕ ਕੈਨੇਡਾ ਦੇ ਵਿੱਚ ਆ ਤੇ ਇੱਕ ਜਲੰਧਰ ਦੇ ਮਾਡਲ ਟਾਊਨ ਤੇ ਇੱਕ ਹੁਣ ਨਵਾਂ ਹੁਸ਼ਿਆਰਪੁਰ ਦੇ ਵਿੱਚ ਵੀ ਖੁੱਲ੍ਹ ਚੁੱਕਾ ਆ। ਦੋਵੇਂ ਭਰਾ ਸਾਡੇ ਨਾਲ ਨੇ, ਗੱਲਬਾਤ ਕਰਦੇ ਆ, ਬਾਈ ਸਿਮਰ ਸ਼ਿੰਦਾ ਤੇ ਇਕਬਾਲ ਸਿੰਘ। ਇਹ ਬੜਾ ਸ਼ਾਨਦਾਰ ਸ਼ੋਅਰੂਮ ਖੋਲ੍ਹਿਆ, ਮੈਨੂੰ ਲੱਗਦਾ ਵੀ ਹੁਸ਼ਿਆਰਪੁਰ ਪੂਰੇ ਦੇ ਵਿੱਚ ਇਦਾਂ ਦੇ ਡਿਜ਼ਾਈਨ ਵਾਲਾ ਸ਼ੋਅਰੂਮ ਨਹੀਂ ਹੋਣਾ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਵਧੀਆ ਸ਼ੋਅਰੂਮ ਖੋਲ੍ਹਿਆ। ਇਹ ਕਨਸੈਪਟ ਤੁਸੀਂ ਕਿੱਥੋਂ ਲਿਆ ਸੀਗਾ?
ਭਾਜੀ ਬਸ ਸ਼ੁਰੂ ਤੋਂ ਮਹਾਰਾਜ ਕਿਰਪਾ, ਸਾਰੇ ਭਰਾ ਸੱਜਣ ਮਿੱਤਰ ਜਿੱਦਾਂ ਦੇ ਆਪਾਂ ਨੂੰ ਹੋਪ ਮਿਲਦੀ ਰਹੀ ਆ, ਸਾਰੇ ਜੁੜੇ ਹੋਏ ਆ। ਪਹਿਲਾਂ ਜਲੰਧਰ ਕੀਤਾ ਆ, ਉਸ ਤੋਂ ਬਾਅਦ ਸਾਡੇ ਸੱਜਣ ਪਤਵੰਤੇ ਇੱਥੇ ਦੇ ਸੀਗੇ ਜਿਹੜੇ ਸਾਡੇ ਨਾਲ ਜੁੜੇ ਹੋਏ ਆ, ਲੋਕਲ ਸਾਰੇ ਜਿਹੜੇ ਦੂਰ ਜਾਂਦੇ ਸੀਗੇ, ਹਿਮਾਚਲ ਦੇ ਕੋਈ ਸਾਡੇ ਨਾਲ ਫੈਮਲੀਆਂ ਜੁੜੀਆਂ ਆ, ਉਹ ਕਹਿੰਦੇ ਸਾਡੇ ਸ਼ਹਿਰ ਆਓ। ਅਤੇ ਚਲੋ ਮਹਾਰਾਜ ਦੀ ਕਿਰਪਾ ਹੁਣ ਸਾਡੇ 'ਤੇ ਹੋਈ ਆ ਅਤੇ ਅਸੀਂ ਇੱਥੇ ਓਪਨ ਕੀਤਾ ਆ। ਬਾਕੀ ਆ ਛੋਟਾ ਵੀਰ ਮੇਰਾ ਇਹ ਸਮਝਾਊਗਾ ਤੁਹਾਨੂੰ ਸਾਰਾ ਇੱਥੇ ਵਰਾਇਟੀ ਦੇ ਬਾਰੇ।
ਮੈਂ ਤੁਹਾਡੀ ਕਹਾਣੀ ਸੁਣੀ ਹੈ ਵੈਸੇ ਤਾਂ ਵੀ ਤੁਸੀਂ ਸ਼ੁਰੂਆਤ ਜ਼ਿੰਦਗੀ ਦੀ ਕਿੱਥੋਂ ਕੀਤੀ, ਵੀ ਦੁਕਾਨ ਤੇ ਆਪ ਲੱਗ ਕੇ ਕੰਮ ਸਿੱਖਿਆ ਤੇ ਹੁਣ ਇੱਕ ਕੈਨੇਡਾ, ਯੂਰਪ ਦੇ ਵਿੱਚ, ਜਲੰਧਰ ਤੇ ਚੌਥਾ ਸ਼ੋਅਰੂਮ ਇਹ ਖੁੱਲ੍ਹ ਗਿਆ।
ਜੀ ਮਹਾਰਾਜ ਦੀ ਕਿਰਪਾ ਨਾਲ ਪੰਦਰਾਂ ਸਾਲ ਜੋਬ ਕੀਤੀ ਆ ਲਗਾਤਾਰ ਇੱਕੋ ਸਟੋਰ ਦੇ ਉੱਤੇ, ਅਤੇ ਦੋ ਹਜ਼ਾਰ ਉੱਨੀ ਦੇ ਵਿੱਚ ਅਸੀਂ ਆਪਣਾ ਸ਼ੁਰੂ ਕੀਤਾ ਕਰੋਨਾ ਕਾਲ ਤੋਂ ਬਾਅਦ। ਦੋ ਹਜ਼ਾਰ ਵੀਹ ਦੇ ਵਿੱਚ ਅਸੀਂ ਪਹਿਲਾ ਸਟੋਰ ਕੀਤਾ, ਫਿਰ ਉਸ ਤੋਂ ਬਾਅਦ ਆਪਾਂ ਇੱਕ ਹੋਲੈਂਡ ਕੀਤਾ, ਫਿਰ ਸਰੀ 'ਚ, ਇਹ ਹੁਣ ਮੇਰਾ ਚੌਥਾ ਸਟੋਰ ਆ ਇਸ ਸਾਲ ਦੇ ਵਿੱਚ ਇੱਥੇ। ਬਾਕੀ ਮਹਾਰਾਜ ਜਿੱਦਾਂ ਕਿਰਪਾ ਕਰਦਾ ਰਹੂਗਾ ਚੱਲੀ ਜਾਣਾ।
ਅਸੀਂ ਤਾਂ ਚਾਹੁੰਦੇ ਹਾਂ ਵੀ ਮੈਨੂੰ ਲੱਗਦਾ ਪੂਰੀ ਦੁਨੀਆ 'ਚ ਹੋਵੇ, ਨਾਲੇ ਜਦੋਂ ਕਿਤੇ ਅਸੀਂ ਘੁੰਮਣ ਫਿਰਨ ਗਏ ਨਾਲੇ ਉੱਥੇ ਤੁਹਾਡੇ ਸ਼ੋਅਰੂਮ ਵੇਖ। ਤਾਂ ਬਾਈ ਇਕਬਾਲ ਆ, ਇਕਬਾਲ ਬਾਈ ਜੀ, ਕੀ ਹਾਲ ਚਾਲ ਹੈ? ਤੁਹਾਨੂੰ ਬਹੁਤ ਬਹੁਤ ਮੁਬਾਰਕ ਹੈ ਸਭ ਤੋਂ ਪਹਿਲਾਂ।
Thank you, thank you ਭਾਜੀ, ਬਹੁਤ ਬਹੁਤ ਧੰਨਵਾਦ।
ਵੈਸੇ ਤਾਂ ਅਸੀਂ ਤੁਹਾਡੇ ਕੱਪੜੇ ਪਾਉਂਦੇ ਰਹਿੰਦੇ ਹਾਂ, ਬੜੇ ਸ਼ਾਨਦਾਰ ਹੁੰਦੇ ਆ। ਹੁਣ ਕੁਆਲਿਟੀ ਜਿਹੜੀ ਤੁਸੀਂ ਇੱਥੇ ਹੁਸ਼ਿਆਰਪੁਰ 'ਚ ਲੈ ਕੇ ਆਏ ਹੋ, ਕੁਝ ਵੱਖਰਾ ਲੈ ਕੇ ਆਏ ਹੋ ਕਿ ਜਾਂ ਉਹੀ ਪੁਰਾਣੀ ਹੈ?
ਬਿਲਕੁਲ ਭਾਜੀ, ਹੁਸ਼ਿਆਰਪੁਰ ਇੱਥੇ ਕੰਸੈਪਟ ਇਹ ਸੀ ਕਿ ਇੱਥੇ ਰੈਡੀਮੇਡ ਦਾ ਜ਼ਿਆਦਾ, ਜਿੰਨੇ ਵੀ ਕਸਟਮਰ ਰੇਂਜ ਅਸੀਂ ਦੇਖੀ ਆ, ਜ਼ਿਆਦਾ ਸਟੋਰ ਰੈਡੀਮੇਡ ਦੇ ਆ। ਅਤੇ ਆਪਾਂ ਪਿਛਲੀ ਵਾਰੀ ਗੱਲ ਕੀਤੀ, ਸਾਡਾ ਟੇਲਰ ਮੇਡ ਸਟੋਰ ਆ, ਟੋਟਲੀ ਕਸਟਮਾਈਜ਼ ਆ। ਇਹ ਚੀਜ਼ ਮੈਨਸ ਬੁਟੀਕ ਕਹਿ ਲਓ, ਇਹ ਚੀਜ਼ ਹੁਸ਼ਿਆਰਪੁਰ ਦੇ ਵਿੱਚ ਪਹਿਲਾਂ ਨਹੀਂ ਹੈਗੀ। ਅਤੇ ਸਾਨੂੰ ਜਿਹੜੇ ਲੋਕਲ ਜਿੰਨੇ ਵੀ ਬੰਦੇ ਮਿਲੇ ਆ, ਉਹਨਾਂ ਨੇ ਸਾਡੇ ਨਾਲ ਇਹ ਗੱਲ ਕੀਤੀ ਹੈ, ਭਾਜੀ ਆਹ ਚੀਜ਼ ਇੱਥੇ ਅਸੀਂ ਪਹਿਲਾਂ ਨਹੀਂ ਦੇਖੀ। ਫਿਰ ਲੋਕਾਂ ਲਈ ਇੱਕ ਫੈਸਿਲਿਟੀ ਆ ਇੱਕ ਸ਼ਹਿਰ ਦੇ ਵਿੱਚ। ਫਿਰ ਇਹਦੇ ਲਾਗੇ ਊਨਾ, ਇੱਥੇ ਬਹੁਤ ਕਸਟਮਰ ਆ, ਹਿਮਾਚਲ ਦਾ ਬਹੁਤ ਕਸਟਮਰ ਆ, ਫਿਰ ਗਗਰੇਟ ਤੱਕ ਸਾਡੇ ਕੋਲ ਬੰਦੇ ਆ ਰਹੇ ਆ ਅਤੇ ਚੰਗਾ ਰਿਸਪੋਂਸ ਦੇ ਰਹੇ ਆ।
ਅੱਛਾ, ਹੂੰ ਅੱਛਾ, ਚਲੋ ਇਹ ਕੁੜਤੇ ਪਜਾਮੇ ਦੀ ਸਾਰੀ ਵੈਰਾਈਟੀ ਹੈ ਜੀ ਇਹ ਵਾਲੀ।
ਹਾਂਜੀ ਹਾਂਜੀ ਭਾਜੀ, ਇਸ ਸੈਕਸ਼ਨ ਦੇ ਵਿੱਚ ਕੁੜਤਾ ਪਜਾਮਾ ਅਤੇ ਪੈਂਟ ਸ਼ਰਟ। ਕੁੜਤੇ ਪਜਾਮੇ ਦੇ ਵਿੱਚ ਫਸਟ ਸਾਰਾ ਜਿਹੜਾ ਸੈਕਸ਼ਨ ਹੈ ਇਹ ਗੀਜ਼ਾ ਕੋਟਨ ਦਾ ਆ, ਸੈਕਿੰਡ ਜਿਹੜਾ ਆ ਉਹ ਪਿਓਰ ਲਿਨਨ ਆ। ਮੈਂ ਇੱਕ ਵਾਰੀ ਦਿਖਾ ਵੀ ਦਿੰਦਾ ਥੋੜ੍ਹਾ ਜਿਹਾ।
ਤੁਸੀਂ ਨਾਲ ਦੀ ਨਾਲ ਦਿਖਾਈ ਚੱਲੋ, ਆਪਾਂ ਨਾਲੇ ਗੱਲਾਂ ਬਾਤਾਂ ਕਰਦੇ ਹਾਂ। ਉਹ ਮੈਨੂੰ ਯਾਦ ਆਇਆ ਵੀ ਥੋੜ੍ਹੇ ਕੁ ਦਿਨ ਪਹਿਲਾਂ ਤੁਹਾਡੇ ਜਲੰਧਰ ਵਾਲੇ ਸ਼ੋਅਰੂਮ ਤੇ ਮੈਨੂੰ ਲੱਗਦਾ ਗਿੱਪੀ ਗਰੇਵਾਲ ਤੇ AMMY Virk ਬਾਈ ਵੀ ਆਏ ਸੀਗੇ।
ਹਾਂਜੀ ਹਾਂਜੀ, ਉਹਨਾਂ ਦੀ ਮੂਵੀ ਆਈ ਸੀ ਭਾਜੀ ਸਰਵਾਲਾ ਜੀ, ਅਤੇ ਸਾਡੇ ਬੜੇ ਪਿਆਰ ਦਾ ਭਰਾ ਆ ਸਾਡੇ ਭਾਨਾ ਐਲ ਏ, ਅਤੇ ਉਹਨਾਂ ਦਾ ਉਹਨਾਂ ਨਾਲ ਬਹੁਤ ਪਿਆਰ ਆ। ਉਹ ਜਲੰਧਰ ਪ੍ਰਮੋਸ਼ਨ ਲਈ ਆਏ ਸੀ ਅਤੇ ਭਾਜੀ ਕਹਿੰਦੇ ਅਸੀਂ ਅਸੀਂ ਭਾਜੀ ਨੂੰ ਰਿਕੁਐਸਟ ਕੀਤੀ ਕਿ ਜੇ ਹੋ ਸਕੇ, ਫਿਰ ਉਹ ਪ- ਵਿੱਚੋਂ ਪ੍ਰਮੋਸ਼ਨ 'ਚੋਂ ਟਾਈਮ ਕੱਢ ਕੇ ਫਿਰ ਸ਼ੋਪ 'ਤੇ ਆ ਕੇ ਉਹਨਾਂ ਨੇ ਕੇਕ ਕੱਟਿਆ ਅਤੇ ਬਹੁਤ ਵਧੀਆ ਬੰਦੇ ਆ, ਬਹੁਤ ਵਧੀਆ।
ਅੱਛਾ, ਫਿਰ ਉਹਨਾਂ ਕੁਝ ਲੈ ਕੇ ਗਏ ਜਾਂ ਉਹਨਾਂ ਨੂੰ ਪਸੰਦ ਆਇਆ ਕੁਝ?
ਉਹਨਾਂ ਨੇ ਸਾਡੀ ਇੱਦਾਂ ਤਾਰੀਫ ਕੀਤੀ ਕਿ ਪ੍ਰਿੰਟ ਸ਼ਰਟ ਪਾਈ ਸੀ ਅਸੀਂ ਇੱਕ, ਅਤੇ ਉਹਨਾਂ ਨੇ ਇਹ ਕਹਿ ਦਿੱਤਾ, ਐਮੀ ਭਾਈ ਨੇ ਕਿਹਾ ਸੀ, ਕਹਿੰਦੇ ਵੀ ਆਹ ਪ੍ਰਿੰਟ ਬੜਾ ਸੋਹਣਾ, ਮੈਨੂੰ ਬਣਾ ਕੇ ਦਿਓ ਇੱਕ।
ਅੱਛਾ,
ਇੱਦਾਂ ਉਹ ਮਜ਼ਾਕੀਆ ਸੁਭਾਅ ਥੋੜ੍ਹਾ ਜਿਹਾ, ਪਰ ਪਸੰਦ ਕਰ ਗਿਆ ਕਿ ਅਸੀਂ ਸਾਈਜ਼ ਦੇ ਜਾਂਗੇ, ਤੁਸੀਂ ਬਣਾ ਦਿਓ।
ਮਤਲਬ ਉਹ ਪਸੰਦ ਕਰ ਗਏ ਨੇ। ਹਾਂ ਹਾਂ, ਅੱਛਾ, ਮਤਲਬ ਇਹ ਕਹਿ ਦਈਏ ਨਾ ਫਿਰ AMMY Virk ਇੱਥੋਂ ਸਵਾਉਂਦਾ ਕੱਪੜੇ।
ਹਾਂਜੀ, ਕਹਿ ਸਕਦੇ ਕਹਿ ਸਕਦੇ ਮਹਾਰਾਜ ਦੀ ਕਿਰਪਾ ਹੀ, ਸਵਾਉਣਗੇ ਜ਼ਰੂਰ। ਹਾਂਜੀ, ਇਹ ਗੀਜ਼ਾ ਕਾਟਨ ਭਾਜੀ, ਇਹ 'ਚ ਕਲਰ ਆਉਂਦੇ ਆ ਸਿਕਸਟੀ ਫਾਈਵ ਅਤੇ ਤਕਰੀਬਨ ਸਾਰੇ ਰੰਗ ਜਿਹੜੇ ਆਪਣੇ ਫੰਕਸ਼ਨਾਂ ਦੇ ਪਾਉਂਦੇ, ਥੋੜ੍ਹਾ ਚਮਕ ਵਾਲਾ ਕੁੜਤਾ ਕਿ ਜਿਹੜਾ ਫੋਟੋ ਫਲੈਸ਼ ਦੇਵੇ ਕੁੜਤੇ ਨੂੰ, ਉਹ ਚੀਜ਼ ਆ।
ਠੀਕ ਹੈ। ਇਹ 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 ਵਾਲਾ ਕਿਹੜਾ ਕੱਪੜਾ? ਅੱਛਾ,
ਅਤੇ ਇਸ ਤੋਂ ਬਾਅਦ ਪਿਓਰ ਲਿਲਨ, ਉਹ ਕਹਿ ਲਓ ਕਿ ਮੰਤਰੀਆਂ, ਜਿੱਦਾਂ ਮੰਤਰੀਆਂ ਵਾਲਾ ਕਹਿ ਲਓ, ਜਾਂ ਪਿਓਰ ਲਿਲਨ ਦੇ ਵਿੱਚ ਸਿਕਸਟੀ ਲਈ ਆ, ਏਟੀ ਲਈ ਆ, ਉਹਦੀ ਉਹਦੀ ਥਰੈਡ ਕਾਊਂਟ ਆ, ਉਹ ਸਾਰਾ ਉਹਦੇ ਵਿੱਚ ਆ।
ਅੱਜ ਕੱਲ੍ਹ ਬਈ ਜੀ ਉਹ ਬਹੁਤ ਚੱਲਦਾ, ਮਤਲਬ ਵੀ ਪਾਕਿਸਤਾਨੀ ਕੁੜਤਾ ਪਜਾਮਾ ਜਿਹਨੂੰ ਕਹਿ ਦਿੰਦੇ ਆ, ਵੀ ਉਹ ਉਹਨੂੰ ਕੁਝ ਵੱਖਰਾ ਵੀ ਕਹਿੰਦੇ ਆ ਕੱਪੜੇ ਨੂੰ।
ਪਠਾਣੀ ਪਠਾਣੀ ਆ, ਉਹਦੇ ਵਿੱਚ ਜੈਪਨੀਜ਼ ਆ ਜਾਂਦਾ ਜੀ, ਅਤੇ ਇੱਕ ਕੁਆਲਿਟੀ ਆ ਆਈਮਾ, ਉਹ ਇੰਪੋਰਟ ਆ, ਉਹਨੂੰ ਵੱਟ ਬਿਲਕੁਲ ਨਹੀਂ ਪੈਂਦਾ, ਉਹਦੀ ਫੋਲ ਬਹੁਤ ਜ਼ਿਆਦਾ ਹੁੰਦੀ ਆ।
ਅੱਛਾ, ਚਲੋ
ਉਹ ਵੀ ਮੈਂ ਤੁਹਾਨੂੰ ਦਿਖਾਊਂਗਾ ਥੋੜ੍ਹੀ ਦੇਰ ਤੱਕ, ਉੱਧਰ ਲੱਗਾ ਹੋਇਆ।
ਠੀਕ ਹੈ। ਤੇ ਇਧਰ ਲੇਲਨ ਦਾ ਆ ਗਿਆ ਸਟਾਕ ਸਾਰਾ?
ਹਾਂਜੀ, ਇਹ ਉੱਪਰ ਸਾਰੀ ਪਿਓਰ ਲਿਲਨ ਆਹ ਵਾਲੀ।
ਹੂੰ,
ਲਿਲਨ ਦੇ ਕਲਰ ਭਾਜੀ ਗਰਮੀਆਂ ਦੇ ਹਿਸਾਬ ਨਾਲ ਹੁੰਦੇ, ਥੋੜ੍ਹੇ ਕੂਲ ਕਲਰ, ਕਿ ਠੰਡਾ ਕੱਪੜਾ ਆ, ਵੱਟ ਪੈਂਦੇ ਆ ਪਰ ਵੱਟ ਸੋਹਣੇ ਲੱਗਦੇ ਇਹਨੂੰ ਪਏ। ਇਹ ਤੋਂ ਬਾਅਦ ਜਿਹੜਾ ਆ ਆਈਮਾ ਤੁਸੀਂ ਕਿਹਾ ਸੀਗਾ, ਆਹ ਵਾਲੀ ਉਹ ਵਰਾਇਟੀ ਆ ਜਿਹੜਾ, ਹਾਂਜੀ, ਪਾਕਿਸਤਾਨੀ, ਵੱਟ ਬਿਲਕੁਲ ਨਹੀਂ ਪੈਣਾ ਜੀ ਇਹਨੂੰ, ਇਹਦੀ ਫੋਲ ਵੀ ਪ੍ਰੋਪਰ ਰਹੂਗੀ।
ਜਿਹੜਾ ਮੈਂ ਕਹਿੰਦਾ ਪਾਕਿਸਤਾਨ। ਅੱਛਾ, ਇਹ ਤਾਂ ਵੱਟ ਵਾਲਾ ਹੈ ਹੀ ਨਹੀਂ ਮੈਨੂੰ ਲੱਗਦਾ। ਹਾਂ, ਅੱਛਾ,
ਅਤੇ ਜਿੰਨੇ ਪਠਾਣੀ ਮੁੰਡੇ ਹੁਣ ਰੀਲਾਂ ਪਾਉਂਦੇ ਜਾਂ ਇੰਸਟਾਗ੍ਰਾਮ ਤੁਸੀਂ ਦੇਖਿਆ, ਸਾਰੇ ਆਹੀ ਕੱਪੜਾ ਯੂਜ਼ ਕਰ ਰਹੇ ਆ।
ਸਾਰੇ ਇਹੀ ਗੱਲ।
ਹਾਂਜੀ, ਅਤੇ ਇਹ ਅਸੀਂ ਇੱਥੇ ਜਿੱਦਾਂ ਵੀ ਜਿੱਦਾਂ ਦਾ ਔਡਰ ਹੋਵੇ, ਉਹਦੇ 'ਚ ਦੋ ਪਾਕਟਾਂ ਹੋ ਗਈਆਂ, ਸ਼ੋਲਡਰ ਲੂਪ ਹੋ ਗਿਆ, ਇਹ ਚੀਜ਼ਾਂ ਕਸਟਮਰ ਨੂੰ ਪੁੱਛ ਕੇ ਜੋ ਕਿਸੇ ਦੀ ਰਿਕੁਆਇਰਮੈਂਟ, ਹਰੇਕ ਬੰਦਾ ਫੋਟੋ ਲੈ ਕੇ ਆਉਂਦਾ ਕਿ ਇੱਦਾਂ ਦਾ ਬਣਾ ਦਿਓ ਜਾਂ ਇੱਦਾਂ ਦਾ ਹੈਗਾ ਆ ਜਾਂ ਇਹ ਕਲਰ ਹੈਗਾ ਆ, ਫਿਰ ਉਹ ਅਵੇਲੇਬਿਲਟੀ ਤਾਂ ਆਪਣੇ ਕੋਲ ਹੈਗੀ ਆ।
ਚਲੋ ਇਹ ਵਾਲਾ ਤਾਂ ਤਜਰਬਾ ਮੇਰੇ ਨਾਲ ਵੀ ਠੀਕ ਰਿਹਾ ਤੁਹਾਡਾ ਵੀ, ਮੈਂ ਵੀ ਤੁਹਾਨੂੰ ਫੋਟੋ ਦਿਖਾਈ ਸੀਗੀ, ਤੁਸੀਂ ਬਹੁਤ ਵਧੀਆ ਸ਼ਰਟ ਬਣਾਈ ਸੀਗੀ ਉਹ ਵਾਲੀ। ਤੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ, ਮਤਲਬ ਜੇ ਕੋਈ ਕੋਟ ਪੈਂਟ ਲੈ ਕੇ ਆਉਂਦਾ, ਸ਼ਰਟ ਲੈ ਕੇ ਆਉਂਦਾ, ਅੱਜ ਕੱਲ੍ਹ ਉਹ ਸ਼ਰਟ ਵੀ ਥੱਲੋਂ ਬੜੀ ਉਹ ਵਧੀਆ ਜੀ ਆਉਂਦੀ ਆ ਵੀ ਡਿਜ਼ਾਈਨ ਵਾਲੀ।
ਉਹ ਲਿਲਨ ਲਿਲਨ ਦੇ ਵਿੱਚ ਉਹਨੂੰ ਵੈਸੇ ਹੰਟਰ ਸ਼ਰਟ ਕਹਿੰਦੇ ਆ, ਉਹਦੇ 'ਚ ਥੋੜ੍ਹਾ ਜਿਹਾ ਹੈਵੀ ਕੱਪੜਾ, ਇਹ ਵੀ ਕੱਪੜੇ ਯੂਜ਼ ਹੁੰਦੇ ਆ, ਥੋੜ੍ਹਾ ਹੈਵੀ ਕੱਪੜਾ ਅਤੇ ਫੋਰ ਪੋਕਿਟ ਪਲੱਸ ਬੈਲਟ।
ਅੱਛਾ
ਕੁਛ ਕਿਸੇ ਮੰਤਰੀ ਨੇ ਪਾਈ, ਸਾਨੂੰ ਫੋਟੋ ਹੀ ਆਉਣੀ ਆ, ਸਾਨੂੰ ਇਹ ਹੁੰਦਾ ਕਿ ਸਾਨੂੰ ਜਿਹੜੇ ਕਿਸੇ ਨੇ ਪਾਈ ਆ ਕਿ ਉਹਦੀ ਫੋਟੋ ਆਈ ਨਹੀਂ ਕਿ ਆਹ ਚੀਜ਼ ਬਣ ਜੂਗੀ, ਅਸੀਂ ਕਹਿਣਾ ਬਣ ਜੂਗੀ। ਹਾਂਜੀ,
ਅੱਛਾ, ਤੇ ਇਹ ਇਧਰ ਕੁੜਤੇ ਪਜਾਮੇ ਦਾ ਸਾਰਾ ਹੋ ਗਿਆ, ਤੇ ਇਹ ਸਾਹਮਣੇ ਪੈਂਟ ਸ਼ਰਟ ਦਾ ਜੀ?
ਇਹ ਪੈਂਟ ਸ਼ਰਟ ਭਾਜੀ ਉੱਧਰ ਵਸੀਮ ਭਾਜੀ ਨਾਪ ਲੈ ਰਿਹਾ, ਉਹ ਦਿਖਾ ਦਿਓ ਮਾੜਾ ਜਿਹਾ।
ਅੱਛਾ, ਉਹ ਭਾਜੀ ਨਾਪ ਲੈ ਹੀ ਰਹੇ ਆ, ਦਿਖਾਓ ਤੁਸੀਂ ਕਿ ਇਹ ਫਿਰ ਭਾਜੀ ਤੁਹਾਡੇ ਕੋਲ ਪੱਕੇ ਇੱਥੇ ਨੇ?
ਭਾਜੀ ਕਹਿੰਦਾ ਕੰਮ ਹੀ ਇਹਨਾਂ ਦਾ ਭਾਜੀ, ਜਿੰਨੀ ਟੇਲਰਿੰਗ ਆ, ਜਿੰਨਾ ਕੁਛ ਸਵਾਉਣਾ ਆ, ਸਾਰਾ ਇਹਨਾਂ ਨੇ ਕਰਨਾ ਆ।
ਅੱਛਾ
ਸਾਡਾ ਕੰਮ ਆ ਸਿਰਫ ਡਿਜ਼ਾਇਨਿੰਗ ਕਰਨਾ, ਫਿਟਿੰਗ, ਸਟਿਚਿੰਗ, ਜਿੰਨਾ ਕੁਛ ਦੇਖਣਾ, ਟੋਟਲ ਜਿੰਨਾ ਆਪਣਾ ਫੈਕਟਰੀ ਦਾ ਵਰਕ ਆ, ਉਹ ਸਾਰਾ ਇਹ ਦੇਖਦੇ ਆ।
ਅੱਛਾ, ਕਸਟਮਰ ਨਾਲ ਕਰ ਲੈਂਦੇ। ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਯੋਗੇਸ਼।
ਜੁਗੇਸ਼, ਤੁਸੀਂ ਇਹਨਾਂ ਕੋਲ ਪਹਿਲਾਂ ਵੀ ਕਦੀ ਸਮਾਨ ਜਲੰਧਰ ਵਾਲੇ ਜਾਂ?
ਲਗਭਗ ਮੈਂ ਸੱਤ ਅੱਠ ਸਾਲ ਤੋਂ ਉੱਥੇ ਸਵਾ ਰਿਹਾ ਜੀ ਰੈਗੂਲਰ, ਨਾਪ ਇਹਨਾਂ ਕੋਲ ਹੁੰਦਾ ਆ, ਆਪਾਂ ਫੋਨ ਕਰੀਦਾ ਅਤੇ ਬਸ ਬ- ਬੜਾ ਵਧੀਆ।
ਹਾਂ, ਹੁਸ਼ਿਆਰਪੁਰ ਵਾਲੇ ਦੀ ਆਪ ਦਾ ਵੀ ਉਦਘਾਟਨ ਕਰ ਲਿਆ ਵੀ ਇੱਥੋਂ ਸਵਾ ਲਿਆ ਕੁੜਤਾ ਇਹਨਾਂ ਨੇ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਫਸਟ ਟਾਈਮ ਸਵਾਇਆ ਉੱਥੋਂ ਹੁਸ਼ਿਆਰਪੁਰੋਂ, ਵੈਸੇ ਜਲੰਧਰੋਂ ਆਪਾਂ ਪੱਕੇ ਲੱਗੇ ਹੋਏ ਕਸਟਮਰ।
ਅੱਛਾ, ਪੱਕੇ ਠੀਕ ਰਹਿੰਦਾ ਮਤਲਬ?
ਹਾਂ, ਨਾਲੇ ਸਾਡੇ ਦੋਸਤ ਵੀ ਬਹੁਤ ਵਧੀਆ ਭਾਜੀ, ਬਹੁਤ ਵਧੀਆ ਫਿਟਿੰਗ, ਕੁਆਲਿਟੀ ਸਭ ਵਧੀਆ।
ਹਾਂ, ਸਭ
ਮਤਲਬ ਸਾਨੂੰ ਇਹ ਹੈ ਕਿ ਇੱਕ ਵਾਰ ਫਿਟਿੰਗ, ਮਤਲਬ ਇਹ ਨਹੀਂ ਹੈ ਕਿ ਦੂਜੀ ਵਾਰ ਸਾਨੂੰ ਪਾਉਣ ਦੀ ਲੋੜ ਆ, ਮਤਲਬ ਇੱਕ ਵਾਰ ਫਿਟਿੰਗ ਦੇ ਵਿੱਚ ਵ- ਵ- ਵਧੀਆ ਕੰਮ ਦੇ ਦਿੰਦੇ ਆ।
ਹਾਂ, ਅੱਛਾ, ਇੱਕ ਵਾਰੀ ਤੇ ਇਹ ਇਕਬਾਲ ਬਾਈ, ਸਾਹਮਣੇ ਸ਼ਰਟਾਂ ਨੇ ਸਾਰੀਆਂ ਇਹ ਵਾਲੀਆਂ?
ਹਾਂਜੀ ਹਾਂਜੀ।
ਭਾਜੀ, ਇਹ ਲਾਈਨਿੰਗ ਦੇ ਵਿੱਚ ਜਿੰਨਾ ਲਾਈਨਿੰਗ ਦੇ ਵਿੱਚ ਜਿਹੜੀ ਡਰੈਸ ਸ਼ਰਟ ਆ, ਆਫਿਸ ਵੇਅਰ ਜਿੰਨਾ ਵੀ ਆ, ਕਿਉਂਕਿ ਹੁਸ਼ਿਆਰਪੁਰ ਮੋਸਟਲੀ ਫੈਕਟਰੀਆਂ ਦੇ ਜਿੰਨੇ ਵੀ ਆ, ਜਿੰਨੀ ਮੈਨੇਜਮੈਂਟ 'ਚ ਆ, ਇੱਥੇ ਉਸ ਚੀਜ਼ ਦੀ ਬਹੁਤ ਡਿਮਾਂਡ ਆ।
ਹੂੰ ਹਾਂ
ਲਾਈਨਿੰਗ ਸ਼ਰਟ, ਚੈੱਕ ਸ਼ਰਟ ਤੁਸੀਂ ਕੈਜੂਅਲ ਕਹਿ ਸਕਦੇ ਆ, ਪਰ ਆਫਿਸ ਦੇ ਵਿੱਚ ਲਾਈਨਿੰਗ ਵਾਲੀ ਸਟਰਾਈਪ ਵਾਲੀ ਸ਼ਰਟ ਤੁਸੀਂ ਪਾਈ ਆ, ਆਫਿਸ 'ਚ ਇਹ ਚੀਜ਼ਾਂ ਸੋਹਣੀਆਂ ਲੱਗਦੀਆਂ, ਲੋਕੀ ਪਾਉਂਦੇ ਵੀ ਆ। ਫਿਰ ਇਹਦੀ ਅਵੇਲੇਬਿਲਟੀ ਆ, ਜਿੰਨਾ ਸਟਾਕ ਆ, ਆਹ ਸਾਰਾ ਜਿੰਨਾ ਵੀ ਆ ਸਾਰਾ ਲਾਈਨਿੰਗ ਦਾ ਆ। ਆਹ ਵਾਲਾ ਵੀ, ਜਿਵੇਂ ਆਹ ਸ਼ਰਟ ਹੈ,
ਹਾਂ, ਇਹ ਸ਼ਰਟ ਵੈਸੇ ਹੀ ਬਹੁਤ ਟ੍ਰੈਂਡਿੰਗ 'ਚ ਰਹਿੰਦੀ ਹੈ।
ਲਾਈਟ ਸ਼ਰਟ ਨਾਲ ਬਲੂ ਪੈਂਟ, ਮਤਲਬ ਬੈਸਟ। ਅਤੇ ਰੈਡੀਮੇਡ ਦੇ ਵਿੱਚ ਮੈਂ ਕੁਛ ਜਲੰਧਰ ਦੇ ਸਟੋਰਾਂ 'ਤੇ ਦੇਖਿਆ ਸੀ, ਜਿਹੜੀ ਸ਼ਰਟ ਸਾਡੇ ਕੋਲ ਸੀ ਕੇ ਦੋ ਹਜ਼ਾਰ ਜਾਂ ਅਠਾਰਾਂ ਸੌ ਦੀ ਬਣਦੀ ਆ, ਉਹ ਨੋਰਮਲੀ ਵੱਡੇ ਸਟੋਰਾਂ ਦੇ ਵਿੱਚ ਉਹੀ ਕੱਪੜਾ, ਸੇਮ ਕੱਪੜਾ, ਇਹਨੂੰ ਕਹਿ ਦਿੰਦੇ ਆ
ਇਹ ਮੈਨੂੰ ਲੱਗਦਾ ਪੋਲੋ ਚਾ ਪੋਲੋ ਦਾ ਬ੍ਰਾਂਡ ਆ ਸ਼ਾਇਦ, ਹਨਾ?
ਪੋਲੋ ਦਾ ਜਾਂ ਟੋਮੀ ਹਿਲਫਿਗਰ ਦੇ ਵਿੱਚ ਇਹ ਕੱਪੜਾ ਯੂਜ਼ ਹੁੰਦਾ।
ਟੌਮੀ ਚ ਵੀ ਹੈਗਾ। ਹਾਂ, ਅੱਛਾ, ਕੱਪੜਾ ਇਹੀ ਯੂਜ਼ ਹੁੰਦਾ?
ਇਹਨੂੰ ਆਕਸਫੋਰਡ ਵੇਵਿੰਗ, ਆਕਸਫੋਰਡ ਕੱਪੜਾ ਇਹੀ ਆਕਸਫੋਰਡ ਵੇਵਿੰਗ ਕਹਿੰਦੇ ਇਹਨੂੰ, ਕਿ ਇਹਦੇ ਵਿੱਚ ਹਵਾ ਲੰਘਦੀ ਹੁੰਦੀ ਹੈ, ਥੋੜ੍ਹੇ ਥੋੜ੍ਹੇ ਸ਼ੇਕ ਹੁੰਦੇ, ਬਹੁਤ ਬਰੀਕ।
ਅੱਛਾ ਅੱਛਾ,
ਜਿਹੜਾ ਗੀਜ਼ਾ ਹੁੰਦਾ ਆ ਉਹ ਪਲੇਨ ਹੁੰਦਾ, ਪੋਲਿਸ਼।
ਫੁੱਲ ਪਾਲਿਸ਼ ਹੁੰਦਾ।
ਹਾਂਜੀ, ਇਸ ਕਰਕੇ ਇਹ ਸ਼ਰਟ ਗਰਮੀਆਂ ਲਈ ਵੀ ਕੰਫਰਟ ਆ ਅਤੇ ਆਕਸਫੋਰਡ ਵੇਵਿੰਗ ਆ, ਸਭ ਤੋਂ ਲੌਂਗ ਲਾਸਟਿੰਗ ਚੱਲਣ ਵਾਲੀ ਚੀਜ਼ ਆ ਇਹ।
ਓਕੇ, ਨਹੀਂ ਵੈਸੇ ਕਹਿੰਦੇ ਵੀ ਜਿਹੜਾ ਸਵਾ ਕੇ ਕੱਪੜਾ ਆਪਾਂ ਪਾਉਂਦੇ ਆ, ਉਹ ਵੈਸੇ ਹੀ ਉਹਦੇ ਨਾਲੋਂ, ਰੈਡੀਮੇਡ ਨਾਲੋਂ ਜ਼ਿਆਦਾ ਉਮਰ ਕੱਢਦਾ।
ਤਕਰੀਬਨ ਇੱਕ ਸ਼ੌਂਕ ਜਿਹਨੂੰ ਸੀ ਕੇ ਪਾਉਣ ਦਾ ਪੈ ਗਿਆ, ਉਹ ਰੈਡੀਮੇਡ ਨਾਲ ਕੰਫਰਟੇਬਲ ਨਹੀਂ ਹੋ ਸਕਦਾ, ਕਿਉਂਕਿ ਕੰਫ ਕੰਫਰਟ ਕੀ ਉਹਦੇ 'ਚ ਦੋ ਸਾਈਜ਼ ਵੱਡੇ ਆਉਂਦੇ ਆ, ਥਰਟੀ ਏਟ, ਫੋਰਟੀ, ਫੋਰਟੀ ਟੂ, ਫੋਰਟੀ ਫੋਰ। ਜੇ ਤੁਹਾਡੀ ਫੋਰਟੀ ਥ੍ਰੀ ਦੀ ਫਿਟਿੰਗ ਆ ਨਾ, ਤੁਹਾਨੂੰ ਫੋਰਟੀ ਫੋਰ ਖੁੱਲ੍ਹਾ ਆ ਜਾਣਾ, ਫੋਰਟੀ ਟੂ ਟਾਈਟ ਹੋਣਾ।
ਰਾਈਟ ਰਾਈਟ
ਅਤੇ ਖਾਸ ਕਰ ਆਪਣੇ ਪੰਜਾਬੀਆਂ ਦੀ ਜਿਹੜੀ ਹਾਈਟ ਹੈ, ਜਿੱਦਾਂ ਤੁਹਾਡੀ ਹਾਈਟ ਹੈ, ਆਪਣੀਆਂ ਬਾਹਾਂ ਹੁੰਦੀਆਂ ਲੰਬੀਆਂ, ਟਵੰਟੀ ਸਿਕਸ ਇੰਚ ਤੋਂ ਵੀ ਜ਼ਿਆਦਾ ਲੰਬੀਆਂ ਹੁੰਦੀਆਂ, ਉਹ ਰੈਡੀਮੇਡ ਪੱਚੀ ਤਿਆਰ ਆਉਂਦਾ।
ਲੰਮੀਆਂ।
ਉਹ ਰੈਡੀਮੇਡ ਦੀ ਸ਼ਰਟ ਦੀ ਹਮੇਸ਼ਾ ਬਾਂਹ ਉੱਚੀ ਹੋਊਗੀ।
ਅੱਛਾ, ਅੱਜ ਕੱਲ੍ਹ ਉਹ ਟ੍ਰੈਂਡ ਬੜਾ ਚੱਲਿਆ ਵੀ ਸ਼ਰਟਾਂ ਲਿਲਨ ਦੀਆਂ ਵੀ ਪਾਉਂਦੇ ਨੇ ਕੁੜਤੇ ਪਜਾਮੇ, ਆਪਾਂ ਜਿਵੇਂ ਉਧਰ ਦੇਖੇ, ਉਹਨਾਂ 'ਚ ਸ਼ਰਟਾਂ ਬਣਦੀਆਂ ਨੇ ਕਿ ਜਾਂ ਸ਼ਰਟਾਂ ਦਾ ਕੱਪੜਾ ਅਲੱਗ ਹੁੰਦਾ?
ਸ਼ਰਟਾਂ ਦਾ ਕੱਪੜਾ ਹੈ ਉਹੀ ਚੀਜ਼ ਹੈ। ਸ਼ਰਟਾਂ ਜਿੱਦਾਂ ਹੁਣ ਮੈਂ ਤੁਹਾਨੂੰ ਲਾਈਨਿੰਗ ਦਿਖਾਇਆ, ਇਹਦੇ 'ਚ ਲਿਲਨ 'ਚ ਇਹ ਚੀਜ਼ਾਂ ਮਿਲ ਜਾਂਦੀਆਂ, ਲਿਲਨ 'ਚ ਚੈੱਕ ਵੀ ਆ ਜਾਂਦਾ।
ਅੱਛਾ ਅੱਛਾ,
ਮੇਰੇ ਕੋਲ ਮੈਂ ਜੇ ਦੇਖਦਾ, ਮੈਂ ਤੁਹਾਨੂੰ ਜੇ ਦਿਖਾ ਸਕਾਂ,
ਹਾਂਜੀ, ਤੁਸੀਂ ਦਿਖਾ ਸਕੋ। ਤੇ ਇਹ ਸਾਰੀਆਂ ਅ, ਪੈਂਟਾਂ ਦੀ ਵੈਰਾਈਟੀ ਕਿੱਥੇ ਹੈ ਜੀ? ਉਹ ਸਾਹਮਣੇ ਪ੍ਰਿੰਟ?
ਆਹ ਸਾਰੀ ਸ਼ਰਟ ਹੈ ਜੀ ਮੇਰੇ ਪਿੱਛੇ, ਉੱਧਰ ਸਾਰੀਆਂ ਅੱਗੇ ਪੈਂਟਾਂ ਆ।
ਅੱਛਾ, ਉਹ ਸਾਰੀਆਂ ਪੈਂਟਾਂ। ਅੱਛਾ ਬਾਈ, ਪੈਂਟਾਂ ਦੇ ਵੀ ਅੱਜ ਕੱਲ੍ਹ ਉਹ ਬੈਲ ਬਾਟਮ ਪੈਂਟ ਜਾਂ ਉਹ ਫ੍ਰੀ ਸਟਾਈਲ ਪੈਂਟ ਅੱਜ ਕੱਲ੍ਹ ਪਾਉਂਦੇ ਨੇ, ਉਹ ਵੀ ਚੱਲਦਾ ਰਿਹਾ
ਉਹ ਰਿਵਾਜ ਰਿਪੀਟ ਹੋ ਗਿਆ, ਫੈਸ਼ਨ ਤਕਰੀਬਨ ਪੱਚੀ ਸਾਲ ਬਾਅਦ ਰਿਪੀਟ ਹੁੰਦਾ ਹੀ ਆ।
ਪੁਰਾਣਾ? ਹਾਂ,
ਨੈਰੋ ਚੱਲੂਗੀਆਂ ਫਿਰ ਹੁਣ ਲੂਜ਼ ਦਾ ਕੀ ਹੈ ਕਿ ਇੱਕ ਚੌੜਾ ਬੈਲਟ ਰੱਖ ਕੇ ਬੈਲਟ ਲੂਪ ਲੱਗਦਾ ਸਾਈਡ 'ਤੇ।
ਹਾਂਜੀ,
ਪਲੇਟ ਆਪਣੇ ਬਜ਼ੁਰਗ ਪਾਉਂਦੇ ਹੁੰਦੇ ਸੀ, ਹੁਣ ਮੁੰਡੇ ਪਾਉਣ ਲੱਗ ਗਏ ਕਿ ਮੈਂ ਪਲੇਟ ਉਹ ਕੰਫਰਟ ਲਈ ਹੁੰਦੇ ਆ। ਅਤੇ ਬੈਲ ਬੋਟਮ ਟਵੰਟੀ ਇੰਚ ਤਾਂ ਆਮ ਹੁਣ ਬਣਦੀਆਂ ਬੈਲ ਦੇ ਵਿੱਚ, ਮੈਂ ਪਾਉਂਦੇ ਆ।
ਠੀਕ ਹੈ। ਆਓ ਆਪਾਂ ਨਾਲ ਉੱਪਰ ਵੀ ਦਿਖਾ ਦਈਏ ਤੇ
ਆਜੋ ਉੱਪਰ ਫਿਰ ਆਪਣਾ ਮੇਨ ਇਹ ਉਹ ਕਹਿ ਸਕਦੇ ਆ, ਉੱਥੇ ਵੈਡਿੰਗ ਦਾ ਜਿੰਨਾ ਵੀ ਆ, ਜਿਹੜਾ ਆਪਾਂ ਉੱਥੇ ਆਪਣਾ ਜਲੰਧਰ ਵੀ ਸੇਮ ਚੱਲਦਾ ਆ, ਉੱਪਰ ਜਿੰਨਾ ਵੈਡਿੰਗ ਦਾ ਉਹ ਆਪਾਂ ਸਾਰਾ ਤੁਹਾਨੂੰ ਦਿਖਾਉਂਦੇ ਆ।
ਆਜੋ ਆਪਾਂ ਨਾਲ ਦੀ ਨਾਲ ਗੱਲਬਾਤ ਕਰਦੇ ਜਾਂਦੇ ਹਾਂ, ਨਾਲੇ ਉੱਤੇ ਦਿਖਾ ਵੀ ਦਿੰਦੇ ਹਾਂ। ਅੱਛਾ ਬਾਈ ਇਕਬਾਲ, ਵੈਸੇ ਤਾਂ ਸੰਘਰਸ਼ ਤੁਹਾਡਾ ਜਿਵੇਂ ਬਾਈ ਨੇ ਵੀ ਦੱਸਿਆ ਵੀ ਪੰਦਰਾਂ ਸਾਲ ਅਸੀਂ ਆਪ ਜੌਬ ਕੀਤੀ ਹੈ, ਅੱਜ ਜਿਵੇਂ ਹੁਣ ਚਾਰ ਸਟੋਰ ਬਣ ਗਏ ਵੀ ਇੱਕ ਕੈਨੇਡਾ 'ਚ, ਇੱਕ ਹਾਲੈਂਡ 'ਚ, ਯੂਰਪ 'ਚ।
ਯੂਰਪ 'ਚ ਸਾਰਾ ਹਾਲੈਂਡ ਦੇਖਦੇ ਆ। ਫਿਰ ਜਿਹੜਾ ਸਰੀ ਸਟੋਰ ਆ, ਉਹ 'ਚ ਯੂ ਐਸ ਏ ਦੇ, ਕਿਉਂਕਿ ਸਰੀ ਬਾਰਡਰ 'ਤੇ ਆ, ਉਹ 'ਚ ਥੋੜ੍ਹਾ ਯੂ ਐਸ ਏ ਤੋਂ ਕ ਕਸਟਮਰ ਆ ਜਾਂਦੇ ਆ ਅਤੇ ਬਾਕੀ ਜਿਹੜੇ ਆ ਕੈਨੇਡਾ ਤੋਂ ਹੈ ਹੀ ਹੈ।
ਅੱਛਾ, ਤੇ ਮੇਰੇ ਕਹਿਣ ਦਾ ਮਤਲਬ ਇਹ ਸੀਗਾ ਵੀ ਜਿਵੇਂ ਆਪ ਵੀ ਜੌਬ ਕਰਕੇ ਦੇਖੀ, ਦੁਕਾਨਾਂ ਤੇ ਲੱਗੇ ਰਹੇ, ਹੁਣ ਜਿਵੇਂ ਚਾਰ ਸਟੋਰ ਆਪਣੇ ਬਣ ਗਏ ਨੇ, ਉਹ ਵੀ ਟੌਪ ਦੇ, ਤੇ ਫਿਰ ਮਾਣ ਜਿਹਾ ਮਹਿਸੂਸ ਹੁੰਦਾ ਵੀ ਮਿਹਨਤ ਕੀਤੀ ਰੰਗ ਲਿਆਈ?
ਹਾਂਜੀ, ਮਾਣ ਹੁੰਦਾ ਵੀ ਆ, ਪਰ ਮਾਣ ਦੀ ਇੱਦਾਂ ਹੁੰਦਾ ਕਿ ਸਵੇਰੇ ਉੱਠ ਕੇ ਕੰਮ ਜਦੋਂ ਕਰਨਾ ਹੋਵੇ ਨਾ ਤੁਸੀਂ ਰੋਜ਼, ਤੁਹਾਡੇ ਕੋਲ ਇੱਕ ਜ਼ਿੰਮੇਵਾਰੀ ਆ, ਉਹਨੂੰ ਮੇਨਟੇਨ ਕਰਨਾ ਪੈਂਦਾ।
ਹੂੰ। ਹਾਂ। ਅੱਛਾ।
ਜਦੋਂ ਤੁਸੀਂ ਲਗਾਤਾਰ ਮੇਨਟੇਨ ਕਰਦੇ ਆ, ਫਿਰ ਤੁਹਾਡਾ ਕੰਮ ਆਪੇ ਨਿਖਰੀ ਜਾਂਦਾ ਕਿ ਤੁਸੀਂ ਰੋਜ਼ ਗਲਤੀਆਂ ਵੀ ਹੁੰਦੀਆਂ ਆ, ਗਲਤ ਸੂਟ ਵੀ ਬਣਦੇ ਆ, ਡਿਜ਼ਾਇਨ ਵੀ ਗਲਤ ਹੁੰਦੇ ਆ, ਪਰ ਫਿਰ ਐਂਡ ਆਫ ਦਾ ਡੇ ਜਾ ਕੇ ਠੀਕ ਹੋ ਹੀ ਜਾਂਦਾ।
ਹੂੰ। ਹਾਂ,
ਬਸ ਲੱਗੇ ਰਹੋ।
ਠੀਕ ਹੈ। ਇਹ ਹੁਣ ਆਪਾਂ ਤੁਹਾਡੇ ਮੇਨ ਸੈਕਸ਼ਨ 'ਚ ਆ ਗਏ ਆ, ਤੇ ਇਹ ਫਿਰ ਡਿਜ਼ਾਈਨਰ ਕੋਟ ਪੈਂਟ ਵੀ ਮੈਨੂੰ ਲੱਗਦਾ ਵੀ ਤੁਸੀਂ ਕਰ ਦਿੰਦੇ ਹੋ ਤਿਆਰ।
ਸਾਡਾ ਮੇਨ ਕੰਮ ਵੈਡਿੰਗ 'ਤੇ ਫੋਕਸ ਆ, ਕਿਉਂਕਿ ਪੰਜਾਬ 'ਚ ਜੇ ਤੁਸੀਂ ਕੋਈ ਚੰਗੇ ਬਿਜ਼ਨਸ ਨੂੰ ਦੇਖੋਗੇ ਸਾਰਿਆਂ ਨੂੰ ਹੀ, ਉਹ ਕਿਤੇ ਨਾ ਕਿਤੇ ਜਾ ਕੇ ਵਿਆਹਾਂ ਨਾਲ ਰਿਲੇਟ ਹੋ ਜਾਂਦੇ ਆ।
ਅੱਛਾ। ਹੂੰ।
ਅਤੇ ਜਦੋਂ ਤੁਸੀਂ ਇੱਕ ਮੈਂਸ ਦੇ ਲਈ ਪ੍ਰੋਪਰ ਸਾਰਾ ਕੁਛ, ਜਿਹਦੇ 'ਚ ਵਿਆਹ 'ਚ ਸ਼ੇਰਵਾਨੀ, ਜੇ ਪਾਰਟੀ ਆ ਟਕਸੀਡੋ, ਜਾਗੋ ਆ ਕੁੜਤਾ ਪਜਾਮਾ, ਉਹਦੇ ਜਿੰਨੇ ਸਟਾਈਲ ਆ, ਜਿੰਨੀ ਸਟਾਈਲਿੰਗ ਆ, ਸਟੂਡੀਓ ਇਸੇ ਕਰਕੇ ਰੱਖਿਆ ਕਿ ਜਿੰਨੀ ਵਿਆਹ ਦੀ ਸਟਾਈਲਿੰਗ ਆ ਉਹ ਸਾਰੀ ਅਸੀਂ ਕਰਨੀ ਆ।
ਹੂੰ। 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 ਹਾਂ
ਇੱਥੇ ਹੁਣ ਸਟੂਡੀਓ ਉੱਧਰ ਵੀ ਅਸੀਂ ਰੈਡੀ ਕੀਤਾ ਆ, ਇੱਥੇ ਪ੍ਰੋਪਰ ਜੇ ਕਿਸੇ ਨੇ ਤਿਆਰ ਹੋਣਾ ਨਾ ਤੇ ਉਹ ਇੱਥੋਂ ਤਿਆਰ ਹੋ ਕੇ ਆਪਣੇ ਵਿਆਹ 'ਤੇ ਜਾ ਸਕਦਾ, ਇੱਥੋਂ ਤੱਕ ਫੈਸਿਲਿਟੀ ਦੇ ਦਿੱਤੀ ਆ।
ਹਾਂ, ਠੀਕ। ਅੱਛਾ, ਚਲੋ ਆਪਾਂ ਇੱਥੋਂ ਸ਼ੁਰੂ ਹੋ ਜਾਂਦੇ। ਜਿਵੇਂ ਆਹ ਤੇ ਕੋਟ ਪੈਂਟ ਸਿੰਪਲ ਆ ਗਿਆ ਵੀ ਜਿਵੇਂ ਨਾਰਮਲ ਆਪਣੇ ਕੋਟ ਪੈਂਟ ਫਾਰਮਲ।
ਫਸਟ ਭਾਜੀ double breast tuxedo, sorry double breast suit, ਇਹ ਸਿਕਸ ਬਟਨ ਕਹਿੰਦੇ ਆ ਇਹਨੂੰ।
ਸਿਕਸ ਬਟ।
ਇਹ 'ਚ ਫੋਰ ਬਟਨ ਆਉਂਦੇ ਆ, ਇਹ 'ਚ ਏਟ ਬਟਨ ਵੀ ਪਹਿਲਾਂ ਆਉਂਦੇ ਸੀ ਪੁਰਾਣੀਆਂ ਫਿਲਮਾਂ 'ਚ, ਗੋਡਫਾਦਰ ਟਾਈਪ, ਥੋੜ੍ਹੇ ਚੌੜੇ ਬਰੋਡ ਕਾਲਰ ਉਹਦੇ ਨਾਲ ਆ।
ਹਾਂ ਹਾਂ ਹਾਂ।
ਇਹ ਆ ਗਿਆ ਟਕਸੀਡੋ ਮੇਨ, ਇਹ ਰਿਸੈਪਸ਼ਨ ਲਈ, ਕਿਉਂਕਿ ਇੰਗਲਿਸ਼ ਡਰੈਸ ਆ ਸੂਟ।
ਅੱਛਾ ਅੱਛਾ।
ਜਿਹੜੀ ਲੇਡੀਜ਼ ਆ ਉਹ ਹੁਣ ਗਾਊਨ ਪਾਉਂਦੇ ਆ, ਜੇ ਲੇਡੀ ਲਹਿੰਗਾ ਪਾਊਗੀ ਤੇ ਬੰਦ ਗਲਾ ਜੋਧਪੁਰੀ ਸੂਟ ਪਾਉਣਾ ਪੈਣਾ।
ਹਾਂ। ਅੱਛਾ ਅੱਛਾ, ਇਹ ਵੀ ਹੈ, ਇਹਦੇ ਆਪਾਂ ਨੂੰ ਪਤਾ ਹੀ ਨਹੀਂ ਇਹ ਚੀਜ਼ ਦਾ।
ਇਹ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਹੋਮਵਰਕ ਕਰਨਾ ਪੈਂਦਾ। ਜਦੋਂ ਸਾਡੇ ਕੋਲ ਕੋਈ ਆਉਂਦਾ, ਪਹਿਲਾਂ ਤੁਹਾਨੂੰ ਕੰਫਰਟੇਬਲ ਬਿਠਾ ਕੇ ਉਹਨਾਂ ਨੂੰ, ਕੋਈ ਲੇਡੀਜ਼ ਫਸਟ, ਉਹਨਾਂ ਨੇ ਪਹਿਲਾਂ ਆਪਣਾ ਚੂਜ਼ ਕੀਤਾ ਹੁੰਦਾ।
ਹਾਂ। ਹੂੰ।
ਉਹਨਾਂ ਦੀਆਂ ਜਿੰਨੀਆਂ ਵੀ ਡਰੈਸਿਸ ਆ ਸਾਰਿਆਂ ਦੇ ਰੰਗ, ਹੁਣ ਵਿਆਹ ਸੱਤ ਦਿਨ ਦਾ, ਪ੍ਰੀ ਵੈਡਿੰਗ ਵੱਖਰੀ ਆ, ਠੀਕ ਹੈ ਜੀ।
ਹਾਂ
ਹੁਣ ਪਹਿਲਾਂ ਸਾਰੇ ਰੰਗ ਦੇਖਣੇ ਆ, ਰੰਗ ਵੀ ਰਿਪੀਟ ਨਹੀਂ ਹੋਣਾ ਚਾਹੀਦਾ, ਸਟਾਈਲ ਵੀ ਰਿਪੀਟ ਨਹੀਂ ਹੋਣਾ ਚਾਹੀਦਾ। ਇਹ ਨਾ ਹੋਵੇ ਕਿ ਕੁੜੀ ਟ੍ਰੈਡੀਸ਼ਨਲ ਪਾ ਰਹੀ ਹੈ ਇੰਡੀਅਨ ਅਤੇ ਅਸੀਂ ਮੁੰਡੇ ਨੂੰ ਵੈਸਟਰਨ ਕੋਟ ਪਾ ਦਈਏ।
ਹਾਂ ਹਾਂ।
ਸਾਡੀ ਇਹ ਜ਼ਿੰਮੇਵਾਰੀ ਹੈ ਕਿ ਪਹਿਲਾਂ ਗਾਈਡ ਸਹੀ ਕਰਨਾ, ਡਿਜ਼ਾਇਨ ਸਹੀ ਦੱਸਣੇ, ਫਿਰ ਸੂਟ ਉਹਨੂੰ ਬਣਾ ਕੇ ਦੇਣੇ ਆ।
ਫਿਰ ਉਸ ਤੋਂ ਬਾਅਦ
ਹਾਂਜੀ, ਇਹ ਆ ਗਿਆ ਜੀ ਟਕਸੀਡੋ, ਇਹਨਾਂ ਬੋ ਟਾਈ ਹੁੰਦੀ ਆ, ਆ ਪ੍ਰੋਪਰ ਹੈਂਡ ਵਰਕ 'ਤੇ ਆ ਸਾਰਾ।
ਹਾਂ, ਇਹ ਹੈਂਡ ਵਰਕ ਆ ਸਾਰਾ ਹੀ?
ਹਾਂਜੀ, ਪਹਿਲਾਂ ਰॉ ਕੱਟ ਹੁੰਦਾ ਇਹ ਪ੍ਰੋਪਰ ਸਾਈਜ਼ ਦਾ, ਫਿਰ ਸਾਰੇ 'ਤੇ ਹੈਂਡ ਵਰਕ ਹੁੰਦਾ ਆ, ਉਸ ਤੋਂ ਬਾਅਦ ਇਹਦੀ ਸਟਿਚਿੰਗ ਹੁੰਦੀ ਹੈ, ਪੇਸਟਿੰਗ।
ਅੱਛਾ। ਹੂੰ। ਹੂੰ। ਓਕੇ।
ਇਹ ਵੀ ਇਸੇ ਤਰ੍ਹਾਂ ਬੰਦ ਗਲਾ ਜੋਧਪੁਰੀ, ਜਿੱਦਾਂ ਮੈਂ ਤੁਹਾਨੂੰ ਦੱਸਿਆ traditional Indian, next tuxedo, next ਬੰਦ ਗਲਾ,
ਹੂੰ। ਹੂੰ। ਆ ਜਿੰਨਾ ਵੀ ਵਰਕ ਹੈ ਬਾਈ, ਇਹ ਫਿਰ ਸਾਰਾ ਹੈਂਡ ਵਰਕ ਹੈ?
ਹੈਂਡ ਵਰਕ, ਸਾਰਾ ਹੈਂਡ ਵਰਕ, ਕੋਈ ਵੀ ਥ੍ਰੈਡ ਦਾ ਕੰਮ ਨਹੀਂ।
ਇਹ ਫਿਰ ਕਿੱਥੇ ਤੁਸੀਂ ਇੱਥੋਂ ਹੀ ਕਰਦੇ ਹੋ ਇਹ?
ਨਹੀਂ ਨਹੀਂ ਨਹੀਂ, ਇਹ ਸਾਰੇ ਕਾਰੀਗਰ ਵੱਖਰੇ ਵੱਖਰੇ ਬੈਠੇ ਆ।
ਅੱਛਾ, ਵੱਖਰੇ ਵੱਖਰੇ।
ਕਟਿੰਗ ਕਿਤੇ ਹੋਣੀ ਆ, ਸਟਿਚਿੰਗ ਕਿਤੇ ਹੋਣੀ ਆ, ਕਢਾਈ ਕਿਤੇ ਹੋਣੀ ਆ, ਅਤੇ ਮੈਨੇਜਮੈਂਟ ਅਸੀਂ ਕਰਨੀ ਆ।
ਚਲੋ, ਜਿਹੜਾ ਮੇਨ ਗੱਲ ਹੈ, ਵੈਸੇ ਤਾਂ ਅੱਗੇ ਆਪਾਂ ਜਾਣਾ, ਪਰ ਦੱਸ ਦਿਓ ਵੀ ਕਿੱਥੋਂ ਕੁ ਤੱਕ ਸ਼ੁਰੂ ਹੋ ਜਾਂਦੇ ਨੇ, ਤੇ ਕਈ ਵਾਰੀ ਤਾਂ ਬੰਦਾ ਅਸਮਾਨ ਨੂੰ ਹੀ ਹੱਥ ਲਾਉਂਦਾ ਵੀ ਯਾਰ ਇਹ ਤਾਂ ਇੰਨੇ ਹਜ਼ਾਰ ਦਾ ਸੂਟ ਆ, ਜਾਂ ਇਹ ਇੰਨੇ ਹਜ਼ਾਰ 'ਚ ਜਾਂ ਇੰਨੇ ਲੱਖ 'ਚ ਬਣਨਾ।
ਨਹੀਂ ਭਾਜੀ, ਇਹ ਉਹ ਸਹੀ ਆ ਪੰਜਾਬੀਆਂ ਦੀ ਕਹਾਵਤ ਤੇ ਜਿੰਨਾ ਗੁੜ ਓਨਾ ਹੀ ਮਿੱਠਾ।
ਹਾਂ।
ਜੇ ਸਾਡੇ ਕੋਲ ਹੁਣ ਮੈਂ ਇੱਕ ਵਾਰੀ ਹੱਸ ਕੇ ਕਹਿ ਤਾ ਕਿਸੇ ਨੂੰ, ਮੈਂ ਕਿਹਾ ਵੀ ਯਾਰ ਫੋਟੋ ਵਿਰਾਟ ਕੋਹਲੀ ਦੀ ਲੈ ਆਉਂਦੇ ਆ ਤੇ ਬਾਅਦ 'ਚ ਤੁਹਾਨੂੰ ਦਸ ਹਜ਼ਾਰ ਦੀ ਇੰਡੋ ਵੈਸਟਰਨ ਮਹਿੰਗੀ ਲੱਗਦੀ ਆ। ਇੱਦਾਂ ਨਹੀਂ, ਜੇ ਉਹ ਜੋ ਕਿਸੇ ਰਿਕੁਆਇਰਮੈਂਟ ਆ। ਪ੍ਰਾਈਸਿਸ ਮੈਂ ਤੁਹਾਨੂੰ ਸਹੀ ਦੱਸਾਂ ਤਾਂ ਸੱਤ ਕੁ ਹਜ਼ਾਰ ਤੋਂ ਕੋਟ ਪੈਂਟ ਸ਼ੁਰੂ ਹੋ ਜਾਂਦਾ ਸੀ ਕੇ ਸੀ ਕੇ ਜੇ ਵਧੀਆ ਸੂਟਿੰਗ 'ਚ।
ਸੱਤ ਹਜ਼ਾਰ ਤੋਂ ਹੋ ਜਾਂਦਾ।
ਪਰ ਜੇ ਪੈਂਟਾਂ ਟੂ ਪੀਸ ਟੂ ਪੀਸ ਜੇ ਪੈਂਟਾਂ ਵਾਲੇ ਕੱਪੜੇ 'ਚ ਬਣਾਉਂਦੇ ਆ, ਭਾਵੇਂ ਚਾਰ ਪੰਜ ਹਜ਼ਾਰ ਦਾ ਬਣਾ ਲਓ, ਪਰ ਉਹ ਅਸੀਂ ਕੱਪੜਾ ਯੂਜ਼ ਨਹੀਂ ਕਰਦੇ।
ਤੇ ਟੂ ਪੀਸ ਜਿਹੜਾ ਹੁੰਦਾ? ਅੱਛਾ।
ਕੱਪੜਾ ਤਕਰੀਬਨ ਵਧੀਆ ਬ੍ਰੈਂਡ ਦਾ ਪੋਲਿਸ਼ ਕੱਪੜਾ ਜਿਹੜਾ ਸੂਟਿੰਗ ਲਈ ਆਉਂਦਾ।
ਹੂੰ ਹੂੰ
ਹੁਣ ਆਹ ਚਿਕਨ ਵਾਲਾ ਮੈਂ ਵੀ ਅੱਜ ਪਾਇਆ ਹੋਇਆ, ਇਹ ਜਾਗੋ 'ਤੇ ਇਸ ਟਾਈਮ ਪੂਰੇ ਟ੍ਰੈਂਡ 'ਚ ਆਹ ਵਾਲੇ ਕੁੜਤੇ।
ਹਾਂ। ਅੱਛਾ, ਇਹ ਵਾਲਾ ਜਾਗੋ ਚ ਤੁਸੀਂ ਇੱਧਰ ਆ ਕੇ ਦੱਸੋ, ਇਹ ਇਹਨੂੰ ਚਿਕਨ ਚਿਕਨ ਦੀ ਕਢਾਈ, ਚਿਕਨ।
ਚਿਕਨ ਕਰੀ, ਚਿਕਨ ਕਰੀ, ਹਾਂਜੀ। ਇਹ ਵੈਸੇ ਮਿਰਰ ਵਰਕ ਦੇ ਵਿੱਚ ਆ ਇਸ ਟਾਈਮ।
ਅੱਛਾ,
ਇਹਨਾਂ ਦਿਨਾਂ ਪਹਿਲਾਂ ਹੁੰਦਾ ਸੀ ਕੁੜਤੇ ਪਜਾਮੇ ਉੱਤੇ ਜੈਕਟ ਪਾਉਣੀ ਜਾਗੋਆਂ 'ਤੇ, ਤੁਸੀਂ ਦੇਖਿਆ ਹੀ ਹੋਣਾ ਹਨਾ, ਕੁੜਤਾ ਪਜਾਮਾ ਪਲੇਨ ਪ੍ਰਿੰਟ ਜੈਕਟ।
ਠੀਕ ਹੈ। ਹਾਂ ਹਾਂ ਹਾਂ।
ਪਰ ਹੁਣ ਆਹ ਕੁੜਤੇ ਜਿਹੜੇ ਆ ਟ੍ਰੈਂਡ 'ਚ ਆ।
ਅੱਛਾ।
ਨੈਕਸਟ ਇੰਡੋ ਵੈਸਟਰਨ ਆ, ਇਹਦੇ ਨਾਲ ਪੈਂਟ ਵੀ ਤੇ ਕੁੜਤਾ ਪਜਾਮਾ ਵੀ ਕੁਛ ਵੀ ਪਾ ਸਕਦੇ।
ਹੂੰ।
ਇਹ ਵੀ ਇੰਡੋ ਵੈਸਟਰਨ ਆ, ਸੇਮ ਸਟਾਈਲ, ਸੇਮ ਚਿਕਨ ਦਾ ਕੁੜਤਾ।
ਇਹ ਤਾਂ ਕਈਆਂ ਦੇ ਮੈਂ ਬਈ ਵਿਆਹਾਂ ਤੇ ਵੀ ਦੇਖਿਆ ਵੀ ਉਹ ਪਾ ਲੈਂਦੇ ਕਈ ਵਾਰੀ।
ਇੰਡੋ ਵੈਸਟਰਨ ਪਾਰਟੀ ਡਰੈਸ ਹੈ, ਇੰਡੀਅਨ ਪਾਰਟੀ ਡਰੈਸ, ਜੋ ਸਾਡੇ ਪੁਰਾਣੇ ਜਿੰਨੇ ਵੀ ਸਾਡੇ ਪੁਰਾਣੇ ਪੋਲੀਟੀਸ਼ੀਅਨ ਆ, ਉਹ ਸਾਰੇ ਤਕਰੀਬਨ ਪਾਉਂਦੇ ਸੀ।
ਪਾਰਟੀ ਡਰੈਸ ਹੈ। ਉਹ ਸਾਡੇ ਵਰਗਿਆਂ ਨੇ ਜ- ਹਾਂ, ਸਾਰੇ ਪਾਉਂਦੇ। ਤੇ ਇਹ ਵੀ ਫਿਰ ਇਹ ਮੈਨੂੰ ਲੱਗਦਾ ਜਾਗੋ ਜਾਗੋ ਡਰੈਸ ਹੈ ਤੇ ਇਹ ਵੀ।
ਇਹ ਸੇਮ ਉਹਦਾ ਉਹਦਾ ਹੀ ਸੈਕਿੰਡ ਕਲਰ ਆ। ਇਹ ਜਾਗੋ ਦੀ ਟ੍ਰੈਡੀਸ਼ਨ ਜਿਹਦਾ ਕੁੜਤਾ ਪਜਾਮਾ ਜੈਕਟ।
ਓਕੇ।
ਹਾਂਜੀ,
ਤੇ ਉਹ ਜਿੰਨੀ ਵੀ ਫਿਰ ਇਹਦਾ ਟਾਈਆਂ, ਇਹ ਵੀ ਡਿਜ਼ਾਈਨ ਆਪਦੀਆਂ ਕੀਤੀਆਂ ਨੇ?
ਇਹ ਟਾਈਆਂ ਰੈਡੀ ਕਰਵਾਉਣੀਆਂ ਪੈਂਦੀਆਂ। ਪਹਿਲਾਂ ਤੁਸੀਂ ਸੈਂਪਲ ਦੇਖੋਗੇ, ਫਿਰ ਬਾਅਦ 'ਚੋਂ ਸਾਰੀਆਂ ਟਾਈਆਂ ਤੁਸੀਂ ਆਰਡਰ ਕਰਕੇ ਬਣਵਾ ਸਕਦੇ ਆ।
ਅੱਛਾ।
ਕਈ ਵਾਰੀ ਇੱਕ ਵਿਆਹ ਦੇ ਵਿੱਚ ਇਹ ਹੁੰਦਾ ਕਿ ਹੁਣ ਥੋੜ੍ਹਾ ਇੰਗਲੈਂਡ ਵਾਲਾ ਕਰਚਲ ਕਲਚਰ ਆ ਗਿਆ ਕਿ ਸਾਰਿਆਂ ਨੇ ਪੰਜਾਹ ਬੰਦਿਆਂ ਨੇ ਇੱਕੋ ਜਿਹੀ ਟਾਈ ਬੰਨ੍ਹਣੀ ਤੇ ਇੱਕੋ ਜਿਹਾ ਰੁਮਾਲ, ਉਹ ਫਿਰ ਸਾਨੂੰ ਬਣਵਾਉਣੀਆਂ ਵੀ ਪੈਂਦੀਆਂ ਕਈ ਵਾਰੀ।
ਹਾਂ ਹਾਂ। ਅੱਛਾ, ਉਹ ਤੁਸੀਂ ਬਣਾ ਦਿੰਦੇ ਹੋ। ਮਤਲਬ ਹੁਣ ਉਹ ਵਾਲੀ ਗੱਲ ਤਾਂ ਰਹੀ ਨਹੀਂ ਵੀ ਜਿਵੇਂ ਤੁਹਾਡੇ ਸਟੋਰ ਜਿਵੇਂ ਹੁਣ ਅ, ਕੈਨੇਡਾ ਤੇ ਅਮਰੀਕਾ ਨੂੰ ਵੀ ਟੱਚ ਕਰਦੇ ਆ, ਯੂਰਪ ਵੀ ਤੁਸੀਂ ਸਾਰਾ ਕਵਰ ਕਰੀ ਜਾਂਦੇ ਹੋ, ਤੇ ਇੱਥੋਂ ਮਤਲਬ ਕਈ ਵਾਰੀ ਹੁੰਦਾ ਨਾ ਵੀ ਇੱਥੋਂ ਬਣਾ ਕੇ ਜੇ ਉੱਥੇ ਜਾਣਾ, ਉਹ ਥੋੜਾ ਜਿਹਾ ਮੈਨੂੰ ਲੱਗਦਾ ਵੀ ਉਹ ਵੀ ਅਵੋਇਡ ਕਰਨਗੇ ਲੋਕ, ਵੀ ਉੱਧਰ ਵਾਲੇ ਸਟੋਰਾਂ ਤੇ ਵੀ ਜਾਣਗੇ।
ਐਕਚੁਅਲੀ ਜਿਹੜੇ ਇੱਧਰੋਂ ਬਣਾ ਕੇ ਜਾਂਦੇ ਆ, ਇੱਕ ਤਾਂ ਚਲੋ ਜਿਹੜੇ ਆਪ ਆਉਣਾ ਉਹ ਤਾਂ ਠੀਕ ਆ, ਪਰ ਮੋਸਟਲੀ ਆਉਂਦੇ ਨਹੀਂ, ਉਹ ਸਾਨੂੰ ਔਨਲਾਈਨ ਨਾਪ ਦੇ ਦਿੰਦੇ ਆ।
ਹਾਂ। ਅੱਛਾ।
ਉਹ ਵੀਡੀਓ ਕਾਲ ਦਾ ਜ਼ਮਾਨਾ ਆ, ਵੀਡੀਓ ਕਾਲ 'ਤੇ ਖੜ੍ਹ ਕੇ ਉਹਨੂੰ ਦੱਸ ਦੇਣਾ ਕਿ ਇੱਥੋਂ ਮਿਲ ਦਿਓ ਇੱਥੋਂ।
ਆਨਲਾਈਨ ਆਪ ਕਿੱਦਾਂ ਫਿਰ ਦੇ ਦਿੰਦੇ ਨੇ?
ਪਰ ਉਹ 'ਚ ਇਹ ਹੁੰਦਾ ਕਿ ਜੇ ਆਲਟਰੇਸ਼ਨ ਆ ਗਈ ਤਾਂ ਸਾਡੀ ਜ਼ਿੰਮੇਵਾਰੀ ਇੱਥੇ ਬੈਠਿਆਂ ਦੀ ਕੋਈ ਰਹਿੰਦੀ ਨਹੀਂ ਮਗਰ, ਕਿ ਅਸੀਂ ਸੂਟ ਭੇਜਤਾ ਜੀ, ਕੱਲ੍ਹ ਨੂੰ ਫਿਟਿੰਗ ਨਾ ਆਈ।
ਅੱਛਾ।
ਜਦੋਂ ਉੱਥੇ ਤੁਸੀਂ ਮੇਨ ਗਰਾਊਂਡ 'ਤੇ ਮੇਨ ਤੁਸੀਂ ਇੱਕ ਸਟੋਰ ਲੈ ਕੇ ਬੈਠੇ ਆ, ਫਿਰ ਸਾਡੇ ਕੋਲ ਬੈਕਅਪ ਪਲਾਨ ਬਹੁਤ ਹੋ ਜਾਂਦੇ ਆ।
ਹਾਂ, ਠੀਕ ਹੈ।
ਉੱਥੇ ਦੋਨੇ ਸਟੋਰ ਜਿਹੜੇ ਆ ਪ੍ਰੋਪਰ ਸਟੋਰ ਆ।
ਅੱਛਾ, ਉੱਥੇ ਪ੍ਰੋਪਰ ਜਿਵੇਂ ਇੱਦਾਂ ਇੱਥੇ ਸਟੋਰ ਹੈ।
ਜੇ ਇੱਦਾਂ ਹੀ ਇੱਦਾਂ ਹੀ ਉੱਥੇ ਸੈਂਪਲਿੰਗ ਆ, ਉੱਥੇ ਟਰਾਈ ਹੁੰਦੀ ਆ, ਉੱਥੇ ਟੇਲਰ ਆਲਟਰ ਕਰਦੇ ਆ, ਸਾਰਾ ਕੁਛ ਹੁੰਦਾ।
ਚਲੋ ਕੈਨੇਡਾ ਤੇ ਅਮਰੀਕਾ ਦੇ ਵਿੱਚ ਤਾਂ ਆਪਣੇ ਪੰਜਾਬੀ ਬਹੁਤ ਜ਼ਿਆਦਾ ਬੈਠੇ ਹੀ ਹੈ, ਤੇ ਹਾਲੈਂਡ ਦੇ ਵਿੱਚ ਫਿਰ ਜਿਵੇਂ ਉਧਰਲੇ ਯੂਰਪੀਅਨ ਖਰੀਦਦੇ ਆ ਆਪਣੇ ਕੋਲ ਆ ਕੇ ਟ੍ਰੈਡੀਸ਼ਨਲ ਡਰੈਸਾਂ ਜਾਂ ਕੁਛ?
ਇੱਕ ਤਾਂ ਜੇ ਯੂਰਪੀਅਨ ਆਉਂਦੇ ਆ, ਉਹਨਾਂ ਨੂੰ ਕਸਟਮਾਈਜ਼ ਸੂਟ ਦੀ ਵੈਲਿਊ ਪਤਾ, ਕਿਉਂਕਿ ਕਿਸੇ ਵੀ ਗੋਰੇ ਦੇ ਤੁਸੀਂ ਜੇ ਉਹਦੀ ਮਨਪਸੰਦ ਦੇ ਬਟਨ ਹੀ ਲਾ ਤੇ ਨਾ, ਫਿਟਿੰਗ ਭੁੱਲ ਜਾਊਗਾ।
ਹੂੰ। ਅੱਛਾ, ਉਹਨਾਂ ਨੂੰ ਪਤਾ। ਹੂੰ।
ਪਹਿਲਾਂ ਪਹਿਲਾਂ ਇੱਕ ਆਪਣਾ ਹੁੰਦਾ ਨਾ ਕਿ ਮੈਂ ਕਸਟਮਾਈਜ਼ ਆ, ਉਹਦੇ ਕਰਕੇ।
ਅੱਛਾ। ਹੂੰ ਹੂੰ
ਦੂਜੀ ਗੱਲ, ਹੋਲੈਂਡ ਦੇ ਵਿੱਚ ਪੁਰਾਣੇ ਸੁਰੀਨਾਮੀ ਲੋਕ ਆ, ਅੱਜ ਤੋਂ ਸੱਠ ਪੈਂਹਠ ਸਾਲ ਪਹਿਲਾਂ ਇੱਥੋਂ ਗਏ ਹੋਏ ਆ, ਉਹ ਬੇਸਿਕਲੀ ਬਿਹਾਰ ਦੇ ਸੀ।
ਹੂੰ। ਠੀਕ ਹੈ।
ਉਹ ਉੱਦਾਂ ਤਾਂ ਉੱਥੇ ਦੇ ਰਹਿਣ ਸਹਿਣ ਪੂਰਾ ਉਹਨਾਂ ਦਾ ਹੋ ਗਿਆ, ਪਰ ਉਹ ਹਜੇ ਵੀ ਜਿਹੜਾ ਵਿਆਹ ਕਰਦੇ ਆ, ਉਹ ਇੰਡੀਅਨ ਜਿਹੜੇ ਆਪਣੇ ਹਿੰਦੂ ਆ ਉਹਨਾਂ ਦੇ ਅਕੋਰਡਿੰਗ ਹੀ ਕਰਦੇ ਆ।
ਅੱਛਾ।
ਫਿਰ ਉਹਨਾਂ ਦੀ ਸ਼ੇਰਵਾਨੀਆਂ ਜ਼ਿਆਦਾ ਵਿਕਦੀਆਂ ਉੱਥੇ, ਸ਼ੇਰਵਾਨੀਆਂ, ਕੁੜਤੇ ਪਜਾਮੇ, ਜੈਕਟਾਂ।
ਅੱਛਾ, ਮਤਲਬ ਉੱਥੇ ਵੀ ਰਨਿੰਗ ਹੈ, ਵਧੀਆ ਸਟੋਰ ਰਨਿੰਗ ਹੈ ਉੱਥੇ।
ਹਾਂਜੀ, ਅਤੇ ਇੱਕ ਆ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ ਪ੍ਰੋਪਰ ਵੈਡਿੰਗ ਦਾ, ਆਹ ਕਲਗੀ ਵਾਲਾ, ਹਜੇ ਚਲੋ ਇਹ ਫਿਨਿਸ਼ ਨਹੀਂ ਹੈਗੇ ਪੂਰੇ, ਮੈਂ ਦਿਖਾਉਣ ਲੱਗਾ ਹਾਂ।
ਹੂੰ ਹੂੰ।
ਆਹ ਬਰੋਚ ਆ ਜਾਂਦੇ ਸਾਡੇ ਕੋਲ, ਇਹ ਕੁੰਦਨ, ਇਹ ਵੀ ਕੁੰਦਨ,
ਅੱਛਾ।
ਜਿਨ੍ਹਾਂ ਨੂੰ ਜਿਊਲਰੀ ਦਾ ਪਤਾ ਆ, ਇਹ ਸਾਰੇ ਬਰੋਚ ਆ। ਹੁਣ ਜਿਹੜਾ ਵੀ ਕਸਟਮਰ ਨੂੰ ਪਸੰਦ ਆਇਆ, ਉਹਦੇ ਉੱਤੇ ਅਸੀਂ ਉਹਦੀ ਮਨਪਸੰਦ ਦੇ ਰੰਗ ਦੀ ਮਾਲਾ ਜਾਂ ਲਟਾਂ ਜਿਹੜੀਆਂ ਸਾਈਡ ਵਾਲੀਆਂ ਲਵਾ ਦੇਣੀਆਂ।
ਹੂੰ। ਅੱਛਾ, ਇਹ ਵੀ ਤੁਸੀਂ ਕਰਵਾ ਦਿੰਦੇ ਹੋ ਵੀ ਰੰਗ ਕੋਈ ਵੀ ਹੋਵੇ, ਇਹ ਤੁਸੀਂ ਕਰਵਾ ਦਿਓ ਕਸਟਮਰ
ਇਹ ਕਰਵਾ ਕੋਈ ਵੀ ਰੰਗ, ਕੋਈ ਵੀ ਰੰਗ ਬੀਟਸ ਦਾ। ਅਤੇ ਆਹ ਚੀਜ਼ ਅਸੀਂ ਐਤਕੀ ਨਵੀਂ ਪ੍ਰੈਜ਼ੈਂਟ ਕਰਾਂਗੇ ਕਿ ਆਹ ਡੱਬਾ ਨਿਰਮਾਣ ਸਟੂਡੀਓ ਦਾ ਮਿਲਿਆ ਕਰੂਗਾ, ਪ੍ਰੋਪਰ ਵੁਡਨ ਚਟਾਲੀ ਦਾ ਬਣਿਆ ਜੀ।
ਨਿਰਮਾਣ। ਹਾਂ,
ਇਹ ਥੋੜ੍ਹਾ ਜਿਹਾ ਇਹ ਇਸ ਸਾਲ ਇੱਥੇ ਇੱਕ ਗਿਫਟ ਵਧਾ ਦਿੱਤਾ ਸੀ।
ਅੱਛਾ ਅੱਛਾ, ਇਹ
ਵੈਸੇ ਟਾਈਆਂ ਦੀ ਲ- ਜਿਹੜੇ ਟਾਈਆਂ ਦੇ ਡੱਬੇ ਉਹਨਾਂ ਦੀ ਬ੍ਰਾਂਡਿੰਗ ਹੈਗੀ ਆ, ਪਰ ਇਹ ਚੀਜ਼ ਜ਼ਿਆਦਾ ਸੋਹਣੀ ਬਣੀ।
ਹਾਂ, ਆਹ ਤਾਂ ਬਹੁਤ ਵਧੀਆ ਬਣ ਗਈ ਸਗੋਂ। ਆਹ ਦਿਖਾਓ ਗੁਲਸ਼ਨ। ਤੇ ਇਹ ਇਹ ਵਾਲੀਆਂ ਚੀਜ਼ਾਂ ਵੱਖਰੀਆਂ ਨੇ ਫਿਰ, ਇਹ ਇਹ ਵੀ ਕਾਹਦੇ ਚ ਆਉਂਦੀਆਂ ਨੇ? ਸ਼ੇਰਵਾਨੀ ਚ ਆਉਂਦੀਆਂ ਨੇ? ਅੱਛਾ,
ਹਾਂਜੀ, ਇਹਦੇ ਨਾਲ ਫਿਰ ਪੱਲਾ ਬਣੂਗਾ, ਕਲਗੀ ਵਾਲਾ ਤੁਹਾਨੂੰ ਦਿਖਾਈ ਆ, ਉਹ ਬਣੂਗੀ, ਅਤੇ ਥੱਲੇ ਕੁੜਤਾ ਪਜਾਮੀ, ਜੁੱਤੀ ਵੀ ਅਸੀਂ ਰੈਡੀ ਕਰਾਉਣੀ ਆ।
ਓਕੇ। ਹਾਂ, ਹੂੰ,
ਪ੍ਰੋਪਰ ਸਾਰਾ ਸੈੱਟ ਜਿੰਨਾ ਮੈਨ ਸਾਈਡ ਆ, ਉਹ ਕੁੜੀ ਦੇ ਲਹਿੰਗੇ ਦੇ ਅਕੋਰਡਿੰਗ ਉਹਨਾਂ ਕੋਲ ਸ਼ੇਡ ਨੰਬਰ ਜਾਂ ਉਹਨਾਂ ਦਾ ਕਲਰ ਪੁੱਛ ਕੇ ਉਹਦੇ ਅਕੋਰਡਿੰਗ ਡਿਜ਼ਾਇਨ ਹੋਊਗਾ, ਪ੍ਰੋਪਰ ਬਣ ਕੇ ਇੱਥੇ ਟਰਾਈ ਹੋਊਗਾ, ਫਿਰ ਉਹਨੂੰ ਦੇ ਦਾਂਗੇ।
ਹਾਂ, ਹੂੰ। ਤੇ ਇਹ ਜੇ ਮੰਨ ਲਓ ਮਨਪਸੰਦ ਦੀ ਸ਼ੇਰਵਾਨੀ ਬਣਾਉਣੀ ਆ ਤੇ ਉਹਦੇ ਵਿੱਚ ਉਹ ਕੱਪੜੇ ਸ਼ੇਰਵਾਨੀ ਦੇ ਨੇ?
ਉਹ ਸਾਰੇ ਸ਼ੇਰਵਾਨੀ ਦੇ ਪਿੱਛੇ ਲੱਗੇ ਆ, ਇੰਡੋ ਵੈਸਟਰਨ ਆ, ਜਿਹੜੇ ਡਾਰਕ ਕਲਰ ਇੰਡੋ ਵੈਸਟਰਨ, ਉਧਰ ਸਾਰੀ ਸ਼ੇਰਵਾਨੀ ਆ।
ਅੱਛਾ। ਕਈ ਵਾਰੀ ਇਹ ਬੰਦਾ ਸੋਚਦਾ ਨਾ ਵੀ ਯਾਰ ਆਪਾਂ ਸ਼ੇਰਵਾਨੀ ਲੈਣੀ ਕਾ ਤੋਂ, ਇੱਕ ਅੱਧੀ ਵਾਰੀ ਪਾਉਣੀ ਹੈ, ਤੇ ਫਿਰ ਉਹ ਬੰਦਾ ਜੇ
ਜੀ ਪਰਸਨਲ ਐਕਸਪੀਰੀਅੰਸ ਆ, ਸਾਡੇ ਰਿਸ਼ਤੇਦਾਰੀ 'ਚ, ਚਲੋ ਮੈਂ ਨਾਂ ਤਾਂ ਨਹੀਂ ਲੈ ਸਕਦਾ, ਕਿਸੇ ਦੀ ਮੈਰਿਜ ਸੀਗੀ, ਉਹਨਾਂ ਨੇ ਸਾਰੀ ਫੈਮਿਲੀ ਨੇ ਸਾਡੇ ਕੱਪੜੇ ਬਣਾਏ ਸ਼ੇਰਵਾਨੀ।
ਅੱਛਾ,
ਉਹ ਪਹਿਲਾਂ ਰੈਂਟ ਦੀ ਗੱਲ ਕਰਦੇ ਰਹੇ ਕੁਛ ਵੀ, ਮੇਰੇ ਕੋਲ ਉਹਨਾਂ ਨੇ ਬਾਅਦ 'ਚ ਗੱਲ ਕੀਤੀ, ਕਹਿੰਦੇ ਸਾਡੀ ਕੁੜੀ ਜਿਹੜੀ ਵਿਆਹ ਕੇ ਜਿਹਨੇ ਆਉਣਾ ਸੀ, ਉਹ ਚੰਡੀਗੜ੍ਹੋਂ ਸਾਢੇ ਤਿੰਨ ਲੱਖ ਦਾ ਲਹਿੰਗਾ ਲੈ ਕੇ ਆਈ ਹੈ।
ਹਾਂ, ਲਹਿੰਗਾ ਸਾਢੇ ਤਿੰਨ ਲੱਖ ਰੁਪਏ ਦਾ? ਅੱਛਾ,
ਹਾਂਜੀ, ਅਤੇ ਜਿਹੜੇ ਮਾਪੇ ਹੁੰਦੇ ਆ ਉਹ ਕੁੜੀਆਂ ਦੀ ਡਿਮਾਂਡ ਪੂਰੀ ਕਰਦੇ ਆ, ਪਰ ਜੇ ਸਾਢੇ ਤਿੰਨ ਲੱਖ ਦਾ ਲਹਿੰਗਾ ਕੁੜੀ ਪਾ ਰਹੀ ਆ, ਉਹਦੇ ਸਾਹਮਣੇ ਮੁੰਡਾ ਮਤਲਬ ਦੋ ਹਜ਼ਾਰ ਜਾਂ ਪੰਜ ਹਜ਼ਾਰ ਦੀ ਸ਼ੇਰਵਾਨੀ ਕਿਰਾਏ 'ਤੇ ਲੈ ਕੇ ਪਾਊਗਾ ਜਿਹੜੀ ਆਲਟਰ ਕੀਤੀ ਹੋਈ ਆ।
ਕਰਦੇ ਹੀ ਕਰਦੇ। ਹਾਂ,
ਮੈਨੂੰ ਨਹੀਂ ਸਾਰੇ ਬਿਜ਼ਨਸ ਚੱਲਣ, ਮੈਂ ਕਹਿੰਦਾ ਜਿਨ੍ਹਾਂ ਨੇ ਜਿਹੜੇ ਵੀ ਦੇ ਰਹੇ ਆ ਉਹ ਵੀ ਚੰਗੇ ਆ, ਜਿਹੜੇ ਕਿਰਾਏ 'ਤੇ ਪਾ ਰਹੇ ਉਹ ਵੀ ਚੰਗੇ ਆ।
ਹੂੰ,
ਪਰ ਜਦੋਂ ਤੁਸੀਂ ਮੈਚਿੰਗ ਕਰਦੇ ਨਾ ਕਿਸੇ ਨਾਲ, ਇੱਕ ਵਿਆਹ ਦੀਆਂ ਫੋਟੋਆਂ ਜਿਹੜੀਆਂ ਸਾਰੀ ਉਮਰ ਤੁਹਾਡੇ ਘਰੇ ਵੱਡੀਆਂ ਕਰਕੇ ਲੱਗ ਜਾਣੀਆਂ, ਪਰ ਤੁਸੀਂ ਬਾਅਦ 'ਚੋਂ ਇਹ ਸੋਚੋ ਕਿ ਯਾਰ ਮੈਂ ਥੋੜ੍ਹਾ ਫਿੱਕਾ ਰਹਿ ਗਿਆ।
ਉਧਰ ਇੱਕ ਬੰਨੇ ਸਾਢੇ ਤਿੰਨ ਲੱਖ ਰੁਪਏ, ਉਧਰ ਪੱਚੀ ਸੌ ਰੁਪਈਆ,
ਅਤੇ ਸਾਡਾ ਸਾਡਾ ਇਹ ਆ ਕਿ ਜਿਹਦੇ ਵਿੱਚ ਜੇ ਪ੍ਰੋਪਰ ਸਾਰਾ ਕੁਛ ਵਿੱਚੇ ਪਾ ਕੇ ਸ਼ੇਰਵਾਨੀ ਦਾ, ਕਲਗੀ, ਮਾਲਾ, ਕਿਰਪਾਨ, ਪੱਲਾ, ਸਾਡੀ ਸਟਾਰਟਿੰਗ ਰੇਂਜ ਜਿਹੜੀ ਆ ਉਹ ਸੋਲਾਂ ਸਤਾਰਾਂ ਹਜ਼ਾਰ ਤੋਂ ਸਟਾਰਟ ਹੋ ਜਾਂਦੀ।
ਤਾਂ ਫਿਰ ਤਾਂ ਠੀਕ ਹੈ। ਮਤਲਬ ਮੈਨੂੰ ਲੱਗੀ ਜਾਂਦਾ ਇਹ ਵੀ ਸ਼ਾਇਦ ਤੁਸੀਂ ਵੀ ਲੱਖਾਂ 'ਚ ਹੀ ਕਰ ਦੇਣਾ ਕੰਮ।
ਨਹੀਂ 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 ਨਹੀਂ, ਉਹ ਜਦੋਂ ਜਦੋਂ ਹੈਂਡ ਵਰਕ ਦੇ ਵਿੱਚ ਐਡ ਹੋ ਜਾਣਾ। ਹੁਣ ਇੱਕ ਸ਼ੇਰਵਾਨੀ ਜੇ ਦਸ ਦਸ ਦਿਨ ਅੱਡੇ 'ਤੇ ਲੱਗੀ ਆ ਕਢਾਈ ਲਈ, ਉਹਦਾ ਰੇਟ ਚੜੂਗਾ ਹੀ।
ਹਾਂ,
ਸੱਭਿਆਸਾਚੀ ਦੇਖ ਲਓ, ਵੱਡੇ ਡਿਜ਼ਾਇਨਰ ਦੇਖ ਲਓ, ਉਹਨਾਂ ਦੇ ਜਿਹੜੇ ਥਰੈਡ ਵਰਕ ਜਾਂ ਜਿਹੜੇ ਜਿਹੜੇ ਹੈਂਡ ਵਰਕ ਹੁੰਦੇ ਆ, ਉਹ ਬਹੁਤ ਕੋਸਟਲੀ ਮਟੀਰੀਅਲ ਆ।
ਆ ਜਿਵੇਂ ਆਹ ਦੇਖੋ, ਆਹ ਵਾਲੇ ਹੈਂਡ ਵਰਕ ਲੱਗਦੇ ਨੇ ਮੈਨੂੰ।
ਨਹੀਂ, ਇਹ ਭਾਈ ਆਹ ਥਰੈਡ ਆ ਸਾਰਾ, ਇਹ ਸਾਰਾ ਥਰੈਡ ਮਸ਼ੀਨੀ
ਇਹ ਥ੍ਰੈਡ ਦਾ ਸਾਰਾ। ਤੇ ਇਹ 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 ਕਿੰਨੇ ਕੁ 'ਚ ਬਣ ਜਾਂਦੀ ਨੇ ਫਿਰ ਇਹ ਅੰਦਾਜ਼ਨ?
ਅੰਦਾਜ਼ਨ ਕੁੜਤਾ ਪਜਾਮਾ ਪਾ ਕੇ ਬਾਰਾਂ ਕੁ ਹਜ਼ਾਰ। ਮੈਂ ਬਾਰਾਂ ਕਿਹਾ, ਹਜੇ ਤੁਹਾਨੂੰ ਕਿਹਾ ਮੈਂ ਪ੍ਰੋਪਰ ਰੇਟ ਬਣਾਵਾਂ ਸ਼ਾਇਦ ਦਸ ਦੀ ਬਣ ਜਾਵੇ।
ਬਾਰਾਂ ਹਜ਼ਾਰ। ਅੱਛਾ,
ਉਹ ਹਜੇ ਮੈਂ ਪ੍ਰੋਪਰ ਰੇਟ ਦੇ ਜਦੋਂ ਕਰਾਂਗੇ ਕਿ ਕਿੰਨੇ ਦਾ ਕੱਪੜਾ ਆ, ਕਿੰਨੀ ਸਵਾਈ ਆ, ਉਹ ਸਾਰਾ ਕੁਛ ਲਾ ਕੇ।
ਤਾਂ ਇਹ ਸਾਰਾ ਕੁਝ ਲਾ ਕੇ ਤਾਂ ਇਹ ਮਤਲਬ ਕੋਈ ਮਹਿੰਗੀ ਗੇਮ ਨਹੀਂ ਗੀ ਬਹੁਤੀ, ਜਿਵੇਂ ਬੰਦਿਆਂ ਦੇ ਦਿਮਾਗ 'ਚ ਹੁੰਦਾ ਨਾ ਵੀ ਇਹ ਪੰਜਾਹ ਹਜ਼ਾਰ ਤੋਂ ਸ਼ੁਰੂ ਹੀ ਹੋਣੀ ਹੈ, ਕਿਤੇ ਆਪਾਂ ਕਿਰਾਏ ਤੇ ਲੈ ਲਈਏ।
ਮਹਿੰਗਾ ਸਿਰਫ ਸ਼ੌਂਕ ਆ, ਕੱਪੜਾ ਕੋਈ ਮਹਿੰਗਾ ਨਹੀਂ ਹੈਗਾ।
ਹਾਂ,
ਜੇ ਕਸਟਮਰ ਨੇ ਇਹ ਕਹਿ ਕੇ ਕਹਿ ਕਹਿ ਦੇਣਗੇ ਸਾਨੂੰ ਵੀ ਸਾਨੂੰ ਇੰਨੇ 'ਚ ਰੈਡੀ ਕਰ ਦਿਓ, ਅਸੀਂ ਉਸ ਹਿਸਾਬ ਦੇ ਮਟੀਰੀਅਲ ਦਿਖਾ ਦਾਂਗੇ।
ਹੂੰ,
ਜੇ ਉਹ ਕਹਿਣਗੇ ਕਿ ਅਸੀਂ ਮ ਟੋਪ ਜਾਣਾ ਇੱਕ ਦਿਨ ਦਾ ਫੰਕਸ਼ਨ, ਪਰ ਅਸੀਂ ਸਭ ਤੋਂ ਵਧੀਆ ਕਰਨਾ, ਉਹਨਾਂ ਨੂੰ ਉਸ ਹਿਸਾਬ ਦੀ ਫੈਸਿਲਿਟੀਆਂ ਦੇਣਾ ਸਾਡਾ ਕੰਮ ਆ।
ਹਾਂ ਹਾਂ, ਮਤਲਬ ਹੈ ਉਹ ਵੀ ਹੈ।
ਸਾਰਾ ਕੁਛ ਹੈਗਾ, ਜੋ ਕੁਛ ਤੁਸੀਂ ਫੋਟੋ 'ਚ ਦੇਖ ਲਿਆ ਕਿਸੇ ਦੇ ਪਾਇਆ, ਉਹ ਸਭ ਕੁਛ ਹੈਗਾ।
ਅੱਛਾ, ਸਭ ਕੁਝ ਹੈਗਾ।
ਠੀਕ ਹੈ। ਤੇ ਇਹ ਬਈ ਦੋ ਭਰਾਵਾਂ ਦੀ ਕਹਾਣੀ ਆ ਜਿਨ੍ਹਾਂ ਨੇ ਦੱਸਿਆ ਥੱਲੇ ਵੀ ਜਿਵੇਂ ਸਿਮਰ ਬਾਈ ਨੇ। ਹਾਂ,
ਨਹੀਂ, ਦੋ ਦੋ ਭਰਾ ਸੀ ਫਰੰਟ 'ਤੇ ਆ। ਸਾਡੀ ਟੀਮ ਜਿਹੜੀ ਆ, ਜਿੰਨੇ ਆ ਸਾਡੇ ਨਾਲ, ਸਾਡਾ ਭਾਣਜਾ ਆ, ਬਾਕੀ ਭਤੀਜੇ ਆ, ਸਾਡੇ ਜਿੰਨੇ ਹੋਰ ਭਰਾ ਆ, ਇਹ ਟੀਮ ਬਹੁਤ ਵੱਡੀ ਆ, ਉਹ ਕੈੜੀ ਟੀਮ ਆ। ਇਕੱਲਾ ਸਾਡਾ ਸਾਡਾ ਇਹ ਆ ਕਿ ਸਾਡਾ ਫਰੰਟ ਅਸੀਂ ਹੋ ਜਾਂਦੇ ਆ ਕਿ ਅਸੀਂ ਗੱਲ ਅਸੀਂ ਗੱਲ ਕਰ ਲੈਂਦੇ ਆ।
ਚਲੋ ਆਪਾਂ ਉਹਨਾਂ ਨੂੰ ਕਹਿ ਦਿੰਦੇ ਵੀ
ਜਿਹੜਾ ਨਿਰਮਾਣ ਸਟੂਡੀਓ ਦੀ ਟੀਮ ਆ, ਜੇ ਚਾਰ ਸਟੋਰ ਚੱਲਦੇ ਆ, ਉਹਦੇ ਪਿੱਛੇ ਚਲਾਉਣ ਵਾਲੇ ਮਤਲਬ ਸੌਆਂ ਚ ਆ ਹਜੇ, ਮੈਂ ਚਾਹੁੰਦਾ ਹਜ਼ਾਰਾਂ ਚ ਹੋਣ।
ਠੀਕ ਹੈ, ਤੇ ਬਾਕੀ ਗੁੱਸਾ ਨਾ ਕਰ ਜਿਓ, ਇਹ ਫਰੰਟ ਤੇ ਨੇ ਦੋ ਭਰਾਵਾਂ ਦੀ, ਇਸ ਕਰਕੇ ਕਹਾਣੀ ਦੱਸ ਰਿਹਾ ਵੀ ਜਿਵੇਂ ਬਾਈ ਸਿਮਰ ਛਿੰਦੇ ਨੇ ਥੱਲੇ ਦੱਸਿਆ ਵੀ ਸੀਗਾ ਕਿ ਪੰਦਰਾਂ ਸਾਲ ਉਹਨੇ ਜੌਬ ਕੀਤੀ ਆ, ਉਸ ਤੋਂ ਬਾਅਦ ਕੰਮ ਸਿੱਖਿਆ, ਫਿਰ ਉਹਨੇ ਆਪਣੇ ਸਟੋਰ ਖੋਲ੍ਹਿਆ। ਹੁਣ ਜਿਵੇਂ ਕੈਨੇਡਾ ਦੇ ਵਿੱਚ ਹੈ, ਇੱਕ ਹਾਲੈਂਡ ਦੇ ਵਿੱਚ ਹੈ, ਇੱਕ ਜਲੰਧਰ ਮਾਡਲ ਟਾਊਨ ਦੇ ਵਿੱਚ ਹੈ, ਇੱਕ ਹੁਣ ਹੁਸ਼ਿਆਰਪੁਰ ਦੇ ਵਿੱਚ ਖੋਲ੍ਹ ਚੁੱਕਾ। ਇਹ ਇਸੇ ਕਰਕੇ ਮਿਹਨਤ ਕਰਕੇ ਹੁੰਦੀਆਂ ਨੇ ਚੀਜ਼ਾਂ। ਜੇ ਤੁਸੀਂ ਸੋਚ ਰਹੇ ਹੋ ਵੀ ਅਸੀਂ ਘਰੇ ਬਹਿ ਕੇ ਮੁਕਾਮ ਹਾਸਲ ਕਰ ਲਈਏ, ਉਹ ਨਹੀਂ ਹੋ ਸਕਦਾ। ਮਿਹਨਤ ਤੁਹਾਨੂੰ ਕਰਨੀ ਪੈਣੀ ਹੈ, ਉਸ ਤੋਂ ਬਾਅਦ ਹੀ ਇਹ ਵੱਡੇ ਮੁਕਾਮ ਹਾਸਲ ਹੋ ਸਕਦੇ ਨੇ। ਕੈਮਰਾਮੈਨ ਗੁਲਸ਼ਨ ਨਾਲ ਮਨਦੀਪ ਸਿੰਘ, daily post punjabi.